ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ PANJAB DA PUTT channel ਦੀ ਟੀਮ ਪਹੁੰਚੀ ਹੈ ਪਿੰਡ ਢਿਪਾਲੀ, ਬਾਈ ਪਿੰਦੀ ਸਿੱਧੂ ਦੇ ਫਾਰਮ ਤੇ। ਬਾਈ ਪਿੰਦੀ ਸਿੱਧੂ ਦੇ ਤੁਹਾਨੂੰ ਪਸ਼ੂ ਵਿਖਾਉਣੇ ਆ, ਮੱਝਾਂ, ਤੇ ਨਾਲੇ ਬਾਈ ਪਿੰਦੀ ਸਿੱਧੂ ਦੀ ਲਾਈਫ ਬਾਰੇ ਗੱਲਾਂ ਕਰਾਂਗੇ ਉਹਨਾਂ ਦੇ ਮਾਤਾ ਪਿਤਾ ਨਾਲ, ਨਾਲੇ ਬਾਈ ਨਾਲ ਗੱਲਬਾਤ ਕਰਦੇ ਆ ਸਾਰੀ, ਨਾਲੇ ਬਾਈ ਦੇ ਸ਼ੌਂਕ ਬਾਰੇ ਪਤਾ ਕਰਾਂਗੇ। ਬਾਈ ਪੁੱਛਦੇ ਆ ਬਾਈ ਨੂੰ ਵੀ ਕੀ ਇਨਕਮ ਆ ਪਸ਼ੂਆਂ ਤੋਂ, ਕੀ ਕੀ ਫਾਇਦੇ ਨੁਕਸਾਨ ਆ ਸਾਰੇ ਕਸ ਬਾਰੇ, ਤੇ ਨਵੇਂ ਮੁੰਡੇ ਕੁੜੀਆਂ ਨੂੰ ਬਾਈ ਕੀ ਸੁਨੇਹਾ ਦੇਣਾ ਚਾਹੁੰਦਾ। ਆ ਜਾਓ ਜੀ, ਤੁਹਾਨੂੰ ਮਿਲਾਉਣੇ ਆ ਬਾਈ ਪਿੰਦੀ ਸਿੱਧੂ ਨਾਲ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪ ਅੱਜ ਆਪਣੇ ਚੈਨਲ PANJAB DA PUTT ਦੀ ਟੀਮ ਪਹੁੰਚੀ ਹੈ ਪਿੰਡ ਢਿਪਾਲੀ, ਤੇ ਤੁਹਾਨੂੰ ਅੱਜ ਉਹ ਮਹਾਨ ਸ਼ਖਸੀਅਤਾਂ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਨੇ ਇੱਕ ਪੰਜਾਬ ਦਾ ਹੀਰਾ ਪੈਦਾ ਕਰਿਆ ਤੇ ਆਪਣੇ ਨੌਜਵਾਨ ਮੁੰਡੇ ਕੁੜੀਆਂ ਵਾਸਤੇ ਇੱਕ ਨਸੀਹਤ ਆ ਉਹ, ਠੀਕ ਆ, ਵੀ ਬਾਹਰਲੇ ਦੇਸ਼ਾਂ 'ਚ ਨਾ ਜਾਓ ਤੇ ਇੱਥੇ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਕੰਮ ਕਰੋ ਤੇ ਕਾਮਯਾਬ ਹੋਵੋ। ਇਹ ਬਜ਼ੁਰਗ ਬੈਠੇ ਨੇ ਜੀ, ਮਾਤਾ ਜੀ ਬੈਠੇ ਆ, ਇਹਨਾਂ ਦੀ ਕੁੱਖੋਂ ਉਹ ਬੱਚਾ ਪੈਦਾ ਹੋਇਆ, ਹੀਰਾ ਪੈਦਾ ਹੋਇਆ, ਜਿਨ੍ਹਾਂ ਨੇ ਸਾਰੇ ਪੰਜਾਬ ਦਾ ਆਪਣੇ ਦੁਨੀਆ ਦੇ ਵਿੱਚ ਨਾਂ ਰੋਸ਼ਨ ਕੀਤਾ ਗਾ। ਮੇਰਾ ਮਤਲਬ ਕਹਿਣ ਦਾ ਹੈਗਾ ਬਾਈ ਪਿੰਦੀ ਸਿੱਧੂ ਦੇ ਮਾਤਾ ਪਿਤਾ ਜੀ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਪੂ ਜੀ ਕੀ ਨਾਮ ਆ ਤੁਹਾਡਾ?
ਮੇਰਾ ਗੁਰਮੇਲ ਸਿੰਘ ਹੈ ਜੀ।
ਠੀਕ ਹੈ। ਮਾਤਾ ਜੀ ਤੁਹਾਡਾ ਕੀ ਨਾਮ ਹੈ?
ਵੈਸੇ ਮੈਨੂੰ ਡਾਕਟਰ ਹੀ ਕਹਿ ਦਿੰਦੇ ਆ, ਮੈਂ ਡਾਕਟਰੀ ਕਿੱਤੇ ਨਾਲ ਜੁੜਿਆ ਹੋਇਆ।
ਠੀਕ ਹੈ ਜੀ।
ਪ੍ਰਾਈਵੇਟ ਪ੍ਰੈਕਟਿਸ ਕਰਦਾ ਰਿਹਾ ਮੈਂ ਰਾਈਏ ਪਿੰਡ।
ਠੀਕ ਹੈ ਜੀ।
ਆਪਣਾ ਮੈਡੀਕਲ ਰਾਈਏ ਮੁੰਡੇ ਨੂੰ ਕਰਾਤਾ ਛੋਟੇ ਨੂੰ।
ਠੀਕ ਹੈ ਜੀ। ਮਾਤਾ ਜੀ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਤਾਂ ਮਨਜੀਤ ਕੌਰ ਆ।
ਮਨਜੀਤ ਕੌਰ ਹੈ। ਠੀਕ ਹੈ ਜੀ। ਮਾਤਾ ਜੀ, ਬਹੁਤ ਤੁਹਾਡੇ ਕੋਲ ਇੰਟਰਵਿਊ ਵਾਲੇ ਮੁੰਡੇ ਆਉਂਦੇ ਹੋਣੇ ਆ, ਸਾਡੇ ਨਾਲ ਦੇ ਵੀਰ ਆਉਂਦੇ ਹੋਣੇ ਹਨਾ। ਅੱਜ ਅਸੀਂ ਇਹ ਤੁਹਾਡੀ ਇੰਟਰਵਿਊ ਕਰ ਰਹੇ ਹਾਂ।
ਠੀਕ ਹੈ।
ਤੇ ਮਾਤਾ ਜੀ ਬਾਈ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ, ਪਿੰਦੀ ਸਿੱਧੂ ਬਾਰੇ?
ਇਹ ਪੁੱਤ ਪਹਿਲਾਂ ਜਦੋਂ ਛੋਟਾ ਜਿਹਾ ਹੁੰਦਾ ਸੀ, ਸਾਡੇ ਵੀ ਪਿੰਦੀ ਦਾਦਾ ਸੀ ਜਿਉਂਦੇ, ਉਦੋਂ ਐ ਕਹਿੰਦੇ ਸੀ ਵੀ ਭਾਈ ਮੈਨੂੰ ਉਹਨੇ ਕਹਿਣਾ ਮਨਜੀਤ ਇੱਕ ਦਿਨ ਪਿੰਦੀ, ਮਤਲਬ ਜੇ ਅਸੀਂ ਕਹਿੰਦਾ ਪਿੰਦੀ ਬਾਹਲੀ ਚੌੜ ਕਰਦਾ ਸੀ, ਚੌੜ ਬਾਹਲੀ ਕਰਦਾ ਸੀ।
ਹਾਂਜੀ, ਠੀਕ ਹੈ ਜੀ।
ਉਹ ਕਹਿੰਦਾ ਤੁਸੀਂ ਤਾਂ ਹੁਣ ਤਾਂ ਨਹੀਂ ਚੌੜ ਕਹਿੰਦੇ ਹੋ, ਵੀ ਉਹ ਕਹਿੰਦੇ ਵੀ ਇੱਕ ਦਿਨ ਇਹਨੇ ਤੁਸੀਂ ਤੁਹਾਡਾ ਨਾਂ ਬਣਾ, ਤੁਹਾਡਾ ਮਾਂ ਪਿਓ ਦਾ ਨਾਂ ਉੱਚਾ ਕਰ ਦੋਗੇ।
ਠੀਕ ਹੈ ਜੀ।
ਫਿਰ ਪੁੱਤ ਸਾਨੂੰ ਮਾਣ ਹੋ ਗਿਆ, ਇਹਨੇ ਕੁੱਤੇ ਰੱਖੇ, ਜਿਹੜੇ ਕੰਮ ਵੱਲ ਪਏ, ਮਤਲਬ ਜੇ ਮਿੱਟੀ ਨੂੰ ਹੱਥ ਪਾਉਂਦੇ ਸੀ ਉਹ ਸੋਨਾ ਬਣ ਜਾਂਦਾ ਇਹਦੇ ਕੰਮ।
ਠੀਕ ਹੈ,
ਤੇ ਸਾਥ ਦਿੱਤਾ ਸੀ।
ਅਸੀਂ ਹਾਂ।
ਠੀਕ ਹੈ ਜੀ। ਤੁਸੀਂ ਫਿਰ ਇਹਦੇ ਮੰਨ ਕੇ ਜਿੰਨਾ ਵੀ ਕੰਮ ਕਰਿਆ ਨੇ, ਡੇਅਰੀ ਫਾਰਮ ਦਾ ਕੰਮ ਕਰਿਆ, ਸਾਰਿਆਂ 'ਚ ਫਿਰ ਸਾਥ ਦਿੰਦੇ ਹੋ?
ਹਾਂ ਪੁੱਤ, ਸਾਰਾ ਸਾਥ ਦਿੰਦੇ ਹਾਂ ਅਸੀਂ ਕੰਮਾਂ ਦੇ।
ਠੀਕ ਹੈ। ਮਾਤਾ ਜੀ ਇਹ ਬਾਈ ਮਾਂ ਮਸ਼ਹੂਰ ਹੋ ਗਿਆ ਪਿੰਦੀ ਨਾਂ ਤੀ, ਪਿੰਦੀ ਸਿੱਧੂ, ਪਿੰਦੀ ਸਿੱਧੂ ਹੋਈ ਪਈ ਆ ਹਨਾ, ਮੰਨ ਸਾਰੇ ਕਿਤੇ ਹੋਈ ਪਈ ਹੈ।
ਹਾਂ।
ਤੇ ਪੱਕਾ ਨਾਂ ਕੀ ਹੈ ਬਾਈ ਦਾ? ਮਤਲਬ ਪੱਕਾ ਨਾਂ ਬਹੁਤ ਘੱਟ ਬੰਦੇ ਨੂੰ ਪਤਾ ਹੋਣਾ।
ਹਾਂ, ਇਧਰ ਰੁਪਿੰਦਰ ਸਿੰਘ ਆ ਭਾਈ।
ਠੀਕ ਹੈ ਜੀ।
ਰੁਪਿੰਦਰ ਸਿੰਘ ਜਦੋਂ ਬਸ ਉੱਥੇ ਮੇਲੇ ਤੇ ਬੋਲਿਆ ਰੁਪਿੰਦਰ ਸਿੰਘ, ਪਿੰਦੀ ਕਹਿੰਦਾ ਵੀ ਇਹ ਖੁਸ਼ ਹੋ ਕੇ ਵੀ ਮੈਨੂੰ ਲੋਕ ਪਿੰਦੀ ਕਹਿੰਦੇ ਪਹਿਲੇ, ਤੇ ਕਹਿੰਦਾ ਪਿੰਦੀ ਸਿੱਧੂ ਦੇ ਨਾਂ ਤੇ ਫਿਰ ਇਹ ਮਸ਼ਹੂਰ ਹੋ ਗਿਆ ਉਦੋਂ ਮੇਲੇ ਵਿੱਚ।
ਠੀਕ ਹੈ ਜੀ।
ਤੇ ਮਾਤਾ ਜੀ, ਸ਼ੁਰੂ ਕਰਿਆ ਕੰਮ ਬਾਈ ਨੇ ਉਦੋਂ ਕਿੰਨੇ ਪਸ਼ੂਆਂ ਤੋਂ ਸ਼ੁਰੂ ਕਰਿਆ ਸੀਗਾ ਕੰਮ?
ਪਹਿਲਾਂ ਪੁੱਤ ਸਾਡੇ ਕੋਲ ਕੁੱਤੇ ਸੀ, ਸਾਡੇ ਕੋਲ ਘਰੇ ਪਹਿਲਾਂ ਦੋ ਦੋ ਮੈਸਾਂ ਹੀ ਸੀਗੀਆਂ।
ਠੀਕ ਹੈ ਜੀ।
ਮਤਲਬ ਇੱਕ ਹਟ ਜਾਂਦੀ, ਇੱਕ ਚੋ ਲੈਂਦੀ। ਕੋਈ ਬਾਹਲੇ ਬਸ ਵੱਧ ਤੋਂ ਵੱਧ ਦੋ ਹੋਰ ਹੋਣਗੇ, ਚਾਰ ਕੁ ਪਸ਼ੂ ਹੁੰਦੇ ਸੀ, ਬਾਹਲੇ ਨਹੀਂ ਸੀ ਅਸੀਂ ਰੱਖਦੇ। ਬਸ ਇਹਨੇ 16 17 ਦੇ ਵਿੱਚ ਆ ਕੇ ਇਹ ਕਿਹਾ ਵੀ ਉਹ ਫਿਰ ਸਾਡੇ ਡਾਕਟਰ ਸੀ ਇੱਥੇ, ਉਹਨੇ ਮੇਲੇ ਲਾਉਣ ਲਾਤੇ। ਮੇਲੇ ਦੇ ਪਹਿਲਾਂ ਇਹਨੂੰ ਸ਼ੌਂਕ ਪੈ ਗਿਆ, ਇਹਨੇ ਮੇਲੇ ਤੇ ਇਹਨੂੰ ਧਾਰ ਨਹੀਂ ਸੀ ਚੋਣੀ ਆਉਂਦੀ।
ਠੀਕ ਹੈ ਜੀ।
ਬਸ ਉੱਥੇ ਫਿਰ ਮੇਲੇ ਤੇ ਮੈਂ ਨਾਲ ਧਾਰ ਧੁਰ ਚਵਾਂਗਾ, ਬਸ ਫਿਰ ਇਹਨੂੰ ਸ਼ੌਂਕ ਪੈਂਦਾ ਪੈਂਦਾ ਸਾਨੂੰ ਸਾਰੇ ਪਰਿਵਾਰ ਨੂੰ ਉਸ ਤੋਂ ਸ਼ੌਂਕ ਪੈ ਗਿਆ।
ਬਾਪੂ ਜੀ, ਫਿਰ ਤੁਸੀਂ ਕਿਹੜੇ ਢੰਗ ਨਾਲ ਬਾਈ ਦਾ ਸਾਥ ਦਿੰਦੇ ਹੋ?
ਅਸੀਂ ਇਹਦੇ ਜਿਵੇਂ ਖੇਤੀਬਾੜੀ ਦਾ।
ਹਾਂਜੀ।
ਇਹਦਾ ਤਾਂ ਟਾਈਮ ਹੈ ਨਹੀਂ।
ਠੀਕ ਹੈ ਜੀ।
ਸਾਂਭ ਸੰਭਾਲ ਕਰਨੀ, ਕੋਈ ਦਿਹਾੜੀਆ ਲਿਆਉਣਾ।
ਹਾਂਜੀ।
ਉਹ ਕੋਈ ਕੰਮ ਕਰਨਾ, ਕੋਈ ਵੀ ਖੇਤ ਦਾ ਕਰਨਾ, ਕੋਈ ਕੰਬਾਈਨ ਪੁੱਛਣੀ, ਦਿਹਾੜੀਆ ਪੁੱਛਣਾ, ਭਈਏ ਨੂੰ ਝੋਨਾ ਲਾਉਣ ਨੂੰ ਪੁੱਛਣਾ।
ਇਹ ਸਾਰੇ ਪਰਿਵਾਰ ਦੇ ਇੱਕ ਕੰਮ ਵਾਲੇ ਰਲ ਮਿਲ ਕੇ ਸਿਸਟਮ ਹੋਇਆ ਸੀ।
ਉਹ ਮੈਡੀਕਲ ਤੇ ਜਾਂਦਾ, ਉਹਦਾ ਟਾਈਮ ਨਹੀਂ, ਇਹਦਾ ਟਾਈਮ ਨਹੀਂ, ਉਹ ਫਿਰ ਮੈਨੂੰ ਕਰਨਾ ਪੈਂਦਾ ਸਾਰਾ ਪਤਾ।
ਸਮਝ ਗਏ ਜੀ ਗੱਲ। ਪ੍ਰੈਕਟਿਸ ਫਿਰ ਹੁਣ ਵੀ ਕਰ ਰਹੇ ਹੋ ਤੁਸੀਂ ਜੀ?
ਮੈਂ ਪ੍ਰੈਕਟਿਸ ਨਹੀਂ ਕਰਦਾ ਹੁਣ, ਮੇਰੇ ਕੋਲ ਦੰਦਾਂ ਦਾ ਨੁਕਸ ਹੈ ਇੱਕ।
ਠੀਕ ਹੈ ਜੀ।
ਦੰਦਾਂ ਦੀ ਦਵਾਈ ਦਿੰਦਾ ਮੈਂ ਘਰੇ ਹੀ।
ਠੀਕ ਹੈ ਜੀ।
ਹਾਂਜੀ, ਪੱਕਾ ਇਲਾਜ ਹੀ ਹੈ ਦੰਦਾਂ ਦਾ ਆਪਣੇ ਕੋਲ।
ਅੱਛਾ, ਪੱਕਾ ਇਲਾਜ ਕਰਦੇ ਹੋ।
ਹਾਂਜੀ।
ਤੇ ਬਾਪੂ ਜੀ, ਜਦੋਂ ਮੰਨ ਕੇ ਚਲੋ ਵੀ ਬਾਈ ਬਾਹਰ ਹੁੰਦਾ, ਉਦੋਂ ਫਿਰ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਫਾਰਮ ਦੀ ਸਾਰੇ ਦੀ?
ਹਾਂ ਜੀ, ਫਿਰ ਸਾਂਭਦੇ ਫਾਰਮ 'ਚ ਕਈ ਜਿਵੇਂ ਹੁਣ ਉੱਠ ਗਿਆ ਸੀ, ਦੁਬਈ ਉੱਠ ਗਿਆ ਸੀ।
ਹਾਂਜੀ।
6-7 ਦਿਨ ਲਾ ਕੇ ਆ, ਫਿਰ ਅਸੀਂ ਫਾਰਮ ਤੇ ਰਹੇ ਹਾਂ। ਦੇਖਭਾਲ ਕੀਤੀ ਹੈ ਪਸ਼ੂਆਂ ਨਾਲ ਕਰਾਈ ਆ, ਕਹਿ ਕੇ ਪੱਠੇ ਪੁੱਠੇ ਪਵਾਏ ਆ।
ਠੀਕ ਹੈ ਜੀ। ਤੇ ਬਾਪੂ, ਜਿਹੜੇ ਆਉਣ ਵਾਲੇ ਮੰਨ ਲਓ ਵੀ ਆਪਣੇ ਪੀੜ੍ਹੀਆਂ ਗਾ, ਨਵੇਂ ਮੁੰਡੇ ਆ ਗਏ ਹਨਾ ਜਾਂ ਬੱਚੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਮੇਨ ਕੀ ਸੁਨੇਹਾ ਦਿੰਦੇ ਹੋ ਤੁਸੀਂ?
ਮੇਨ ਤਾਂ ਇਹੀ ਵੀ ਜਿਹੜੇ ਲੋਕ ਬਾਹਰ ਨੂੰ ਭੱਜਦੇ ਆ ਆਈਲੈਟਸ ਕਰਕੇ, ਹੁਣ ਤਾਂ ਉਹਦਾ ਵੈਲਿਊ ਹੈ ਹੀ ਨਹੀਂ ਆਈਲੈਟਸ ਵਾਲੇ ਕੋਈ ਪੁੱਛਦਾ ਨਹੀਂ।
ਹਾਂਜੀ, ਹੁਣ ਤਾਂ ਸਾਲਕ ਦਾ ਕਰੇਜ ਬੰਦ ਹੋ ਗਿਆ ਜੀ।
ਬੰਦ ਕਰਤਾ, ਜੇ ਕੋਈ ਵਿਆਹ ਕਰਾ ਕੇ ਜਾਣਾ ਚਾਹੁੰਦਾ ਉਹ ਵੀ ਬੰਦ ਕਰਤਾ ਉਹਨਾਂ ਨੇ ਵੀ ਇਕੱਲੇ ਜਾ ਸਕਦਾ।
ਹਾਂਜੀ।
ਬਾਕੀ ਬਾਹਰ ਕੁਛ ਨਹੀਂ ਜੀ, ਇੱਥੇ ਬਹੁਤ ਕੁਛ ਹੈ। ਜਿਵੇਂ 25-30 ਲੱਖ ਰੁਪਈਆ ਲਾਉਣਾ ਹੈ, ਜੋ ਮਰਜ਼ੀ ਕੰਮ ਤੋਰ ਲਓ।
ਠੀਕ ਹੈ ਜੀ।
ਨਾਲੇ ਫਿਰ ਰੁਜ਼ਗਾਰ ਹੋਰਾਂ ਨੂੰ ਮਿਲੂਗਾ, ਨਾਲੇ ਆਪ ਸੌਖੇ, ਨਾਲੇ ਸਾਰੇ ਨਾਲ।
ਹਾਂ, ਜਿਵੇਂ ਮੰਨ ਲਓ ਹੁਣ ਤੁਹਾਡੇ ਡੇਅਰੀ ਫਾਰਮ ਤੇ ਆ ਤੇ ਪੰਜ ਸੱਤ ਪਰਿਵਾਰ ਪਲੀ ਜਾਂਦੇ ਇੱਥੋਂ।
ਪਲੀ ਜਾਂਦੇ, ਹਾਂ।
ਹਨਾ ਵੀ ਸਾਰਾ ਸਿਸਟਮ ਚੱਲੀ ਜਾਂਦਾ ਹੈਗਾ ਵਧੀਆ, ਪ੍ਰਮਾਤਮਾ ਦੀ ਕਿਰਪਾ ਹੈਗੀ।
ਹਾਂਜੀ। ਬਾਹਰ ਤਾਂ ਹੁਣ ਭੇਡ ਚਾਲ ਹੋਈ ਪਈ ਹੈ ਜੀ। ਸਾਡਾ ਮੁੰਡਾ ਕੈਨੇਡਾ, ਸਾਡੀ ਕੁੜੀ ਕੈਨੇਡਾ, ਆਹੀ ਹੋਇਆ ਪਿਆ ਹਰੇਕ ਨੂੰ। ਅੱਗੇ ਕਹਿੰਦੇ ਹੁੰਦੇ ਸੀ ਕਿ ਉਹ ਕੈਨੇਡਾ ਵਾਲੇ ਦੀ ਕੋਠੀ ਆ, ਟਾਵਾਂ ਟਾਵਾਂ ਗਿਆ ਹੁੰਦਾ ਕੋਈ।
ਹਾਂਜੀ।
ਹੁਣ ਤਾਂ ਘਰ ਘਰ ਹੀ ਕੈਨੇਡਾ ਵਾਲਾ ਬਣਿਆ ਪਿਆ।
ਸਹੀ ਗੱਲ।
ਹਾਂਜੀ। ਪਰ ਉੱਥੇ ਕੰਮ ਹੈ ਨਹੀਂ।
ਉਧਰ ਹਾਲਾਤ ਬਹੁਤ ਨਾਜ਼ੁਕ ਹੈ ਜੀ ਬੱਚਿਆਂ ਦੇ।
ਮਹਿੰਗਾਈ
ਹੁਣ ਦੇਖਦੇ ਆਪਾਂ, ਕਿਉਂ ਆਪਾਂ ਚਲੋ ਨਹੀਂ ਗਏ ਤਾਂ ਆਪਾਂ ਪਤਾ ਤਾਂ ਲੱਗਦੀ ਹੈ, ਸੋਸ਼ਲ ਮੀਡੀਆ ਤੇ ਪਤਾ ਲੱਗ ਜਾਂਦਾ ਵੀ ਕੀ ਹਾਲਾਤ ਹਨਾ।
ਹਾਂਜੀ, ਹਾਂਜੀ।
ਤੇ ਮਾਤਾ ਜੀ, ਤੁਹਾਡੇ ਇੱਕ ਮੈਂ ਗੱਲ ਪੁੱਛਾਂ ਵੀ ਸਵੇਰੇ ਤੋਂ ਮੰਨ ਲਓ ਲੰਗਰ ਚਾਲੂ ਹੋ ਜਾਂਦਾ ਪ੍ਰਮਾਤਮਾ ਦੀ ਕਿਰਪਾ ਨਾਲ ਹਨਾ?
ਹਾਂ।
ਸ਼ਾਮ ਤੱਕ ਫਿਰ ਲੰਗਰ ਹੀ ਚੱਲੀ ਜਾਂਦਾ?
ਚੱਲੀ ਜਾਂਦਾ। ਪਹਿਲਾਂ ਸਾਡੇ ਸ਼ੁਰੂ ਤੋਂ ਆਦਤ ਸੀ, ਸਾਡੇ ਬਾਪੂ ਜੀ ਸਰਪੰਚ ਸੀਗੇ।
ਠੀਕ ਹੈ ਜੀ।
ਉਦੋਂ ਵੀ ਉਹ ਤਾਂ ਕਹਿੰਦੇ ਪਟਵਾਰੀ ਦੀ ਰੋਟੀ ਬਣਾ ਦਿਓ, ਅੱਜ ਫਲਾਣੇ ਦੀ ਰੋਟੀ ਬਣਾ ਦਿਓ।
ਹਾਂਜੀ।
ਸ਼ੁਰੂ ਸਾਡਾ ਉਹ ਜਿਹਾ ਮਤਲਬ ਇਹ ਪਿੰਦੀ ਦੇ ਘਰ ਵਾਲੇ ਨਾਲ ਹੀ ਆ ਗਈ ਸਾਡੇ। ਜਿਵੇਂ ਅਸੀਂ ਰੋਟੀ ਟੁੱਕ ਮਗਰ ਲੱਗ ਗਏ, ਉਹ ਲੱਗ ਗਏ, ਸਾਨੂੰ ਕੋਈ ਪਰਵਾਹ ਨਹੀਂ, ਕੋਈ ਚਾਅ ਹੋਈ ਜਾਵੇ ਰੋਟੀ ਵਾਲੇ ਬੰਦੇ ਆ ਜਾਣ ਵੀ ਅਸੀਂ ਨੇ ਰੋਟੀ ਖਾਣੀ ਆ, ਵੀ ਬੁੜੀਆਂ ਨਹੀਂ ਔਖ ਮੰਨਦੇ ਰੋਟੀ ਦੇ, ਸਾਨੂੰ ਕੋਈ ਨਹੀਂ।
ਠੀਕ ਹੈ ਜੀ। ਤੇ ਬਾਈ ਪਿੰਦੀ ਦੀ ਕਿੰਨੀ ਉਮਰ ਹੋ ਗਈ ਜੀ?
ਇਹਦਾ ਸਮਝ ਲਾ ਵੀ 86 ਦਾ ਜਨਮ ਆ।
86 ਦਾ ਜਨਮ ਹੈ।
ਹਾਂ।
ਠੀਕ ਹੈ ਜੀ।
ਮੰਨ ਲਓ 38 ਕੁ ਸਾਲ ਹੀ ਬਣਦੀ ਹੈ ਕਿ ਜ਼ਿਆਦਾ ਬਣ ਗਈ?
ਇੰਨੀ ਕੀ ਹੁੰਦੀ।
ਇੰਨੀ ਕੀ ਬਣਦੀ ਜੀ, ਹੈ ਨਾ?
ਹੂੰ।
ਠੀਕ ਹੈ ਜੀ। ਤੇ ਛੋਟੇ ਹੁੰਦੇ ਦੀ ਫਿਰ ਮੰਨ ਕੇ ਹੁਣ ਇਹ ਸ਼ੌਂਕ ਸ਼ੌਂਕ ਕੀ ਸੀ ਤੇ ਉਦੋਂ ਫਿਰ ਖੇਡਣ ਖੁੱਡਣ ਦਾ ਕਰਕੇ ਕਿਵੇਂ ਸੀ, ਕਿਵੇਂ ਸੀ?
ਇਹਦਾ ਸ਼ੌਂਕ ਸੀ ਪੁੱਤ, ਜੇ ਕਿਸੇ ਕੁੱਤਾ ਕੋਈ ਕਿਸੇ ਦੇ ਜ਼ਖਮ ਹੋ ਜਾਣਾ, ਇਹਨੇ ਸੱਤ ਚੋਰ ਨੂੰ ਦਵਾਈ ਲਾਉਣੀ।
ਹਾਂਜੀ
ਮੈਂ ਕਹਿੰਦੀ, ਮੈਨੂੰ ਨਫ਼ਰਤ, ਮੈਂ ਕਹਿੰਦੀ ਬੱਚੇ ਦੇ ਕੋਈ ਸੌ ਬਿਮਾਰੀ ਲੱਗਦੀ ਹੈ।
ਹਾਂਜੀ,
ਇਹਨੇ ਸੱਤ ਚੋਰ ਨੂੰ ਜਾ ਕੇ ਕਿਸੇ ਝੋਟੇ ਢੱਠੇ ਦੇ ਹੁੰਦੇ ਪਿੰਡ ਜਾਂਦੇ, ਕਹਿੰਦੇ ਵੀ ਉਹ ਮੈਨੂੰ ਸਦਕ ਲਈ ਡਰਦਾ ਘੱਟ ਸੀਗਾ।
ਠੀਕ ਹੈ ਜੀ,
ਇਹ ਕੁੱਤੇ ਵੇਲੇ ਦਵਾਈ ਲਾ ਕੇ ਇਹਨੇ ਮਤਲਬ ਕੋਈ ਇਲਾਜ ਕਰ ਹੀ ਦੇਣਾ ਸੀਗਾ। ਫਿਰ ਇਹਨੇ ਚੋਰ ਨੂੰ ਕੁੱਤਾ, ਸਾਡੀ ਬੇਬੇ ਜੀ ਸੀਗੀ,
ਠੀਕ ਹੈ ਜੀ। ਹਾਂਜੀ, ਉਹ ਦਵਾਈਆਂ ਮੰਨ ਕੇ ਚਲੋ ਬਾਪੂ ਜੀ ਕੋਲੇ ਹੋਣਗੇ, ਕੋਈ ਪ੍ਰੈਕਟਿਸ ਕਰਦੇ ਸੀ ਜਦੋਂ।
ਹਾਂ, ਤੇ ਸਾਡੇ ਬੇਬੇ ਜੀ ਸੀ, ਉਹ ਕੁੱਤੇ ਦਾ ਉਹ ਨਫ਼ਰਤ ਕਰਦੀ ਸੀਗੀ। ਇਹਨੇ ਫਿਰ ਚੋਰ ਨੂੰ ਲਿਆ ਕੇ ਕੁੱਤਾ ਛੱਡ ਦੇਣਾ।
ਠੀਕ ਹੈ ਜੀ,
ਫਿਰ ਉਹ ਫਿਰ ਬਸ ਇਹਨੂੰ ਸਾਨੂੰ ਐਂ ਲੱਗਦਾ, ਸਾਡੇ ਬਾਪੂ ਜੀ ਨੇ ਕਹਿਣਾ ਵੀ ਇੱਕ ਦਿਨ ਤੁਹਾਨੂੰ ਭਾਈ ਬਣ ਕੇ ਦਿਖਾਊ, ਤੁਹਾਡਾ ਨਾਂ ਉੱਚਾ ਕਰ ਦੂ। ਬਸ ਸਾਨੂੰ ਇਹ ਸਾਡੇ ਮਾਣ ਬੱਚੇ ਤੇ ਬਹੁਤ ਆ ਵੀ ਸਾਡੇ ਕੋਲ ਹਰ ਆ ਕੇ ਬੰਦਾ ਸਾਨੂੰ ਮਿਲਦਾ।
ਠੀਕ ਹੈ, ਠੀਕ। ਹੁਣ ਤਾਂ ਮੰਨ ਲਓ ਫਿਰ ਸਾਰੇ ਪੰਜਾਬ ਦੇ ਵਿੱਚ ਹੀ ਮੰਨ ਲਓ ਹਨਾ, ਬਾਹਰਲੇ ਦੇਸ਼ਾਂ ਦੇ ਵਿੱਚ ਹੀ ਬਾਈ ਪਿੰਦੀ ਸਿੱਧੂ, ਬਾਈ ਪਿੰਦੀ ਸਿੱਧੂ ਹੋਈ ਪਈ ਹੈ ਹਨਾ।
ਹਾਂ ਪੁੱਤ,
ਤੇ ਸਵੇਰੇ ਫਿਰ ਕਿੰਨੇ ਵਜੇ ਉੱਠਦੇ ਹੋ ਤੇ ਕਿਵੇਂ ਕਰਦੇ ਹੋ, ਕਿਵੇਂ ਕਿਹੜੇ ਹਿਸਾਬ ਨਾਲ ਸੈਟਿੰਗ ਰੱਖੀ ਤੁਸੀਂ?
ਅਸੀਂ 4 ਵਜੇ ਇਹਨੇ ਉੱਠ ਖੜਨਾ ਪਿੰਦੀ ਦੇ ਘਰ ਆਈ ਨੇ।
ਠੀਕ ਹੈ ਜੀ,
ਸਾਨੂੰ ਉਹਨਾਂ ਦੋਨਾਂ ਨੂੰ ਚਾਹ, ਮਤਲਬ ਸਾਨੂੰ ਦੁੱਧ 'ਚ ਪੱਤੀ ਪਾ ਕੇ, ਅਸੀਂ ਫਿੱਕਾ ਦੁੱਧ ਪੀਣਾ ਦੋਨੇ, ਸਾਨੂੰ ਦੁੱਧ 'ਚ ਪੱਤੀ ਪਾ ਕੇ ਫੜਾ ਦੇਣੀ ਆ।
ਠੀਕ ਹੈ ਜੀ,
ਫਿਰ ਇਹਨੇ ਮਤਲਬ ਨਾਲ ਦੀ ਨਾਲ ਅਸੀਂ ਫਿਰ ਭੰਗਾਂ ਨੂੰ ਚਾਹ ਫੜਾਉਣੀ ਉੱਧਰ, ਫਿਰ ਉਹਨਾਂ ਦੀ ਕਰ ਦੇਣੀ, ਫਿਰ ਅਸੀਂ ਉਹਨਾਂ ਨੂੰ ਚਾਹ ਫੜਾ ਦੇਣੀ ਆ।
ਠੀਕ ਜੀ।
ਫਿਰ ਅਸੀਂ ਪੁੱਤ ਫਿਰ ਇਹਦੇ ਬੇਟੇ ਦਾ ਟਾਈਮ ਹੋ ਜਾਂਦਾ, ਫਿਰ ਉਹਨੂੰ ਉਠਾਉਣਾ, ਨਵਾਉਣਾ ਤੇ ਸਭ ਬਸ ਅਸੀਂ ਜਿਉਂ ਲੱਗੇ ਰਹਿੰਦੇ ਫਿਰ ਕੰਮ ਤੇ। ਫਿਰ ਇਹ 12 ਵਜੇ ਤੱਕ ਸਮਝ ਲੈ ਇਹਦੇ ਕੰਮ ਸਾਰਾ ਦਿਨ ਹੀ ਲੋਟ ਆਉਂਦਾ। ਫਿਰ 2 ਘੰਟੇ ਮੈਂ ਘੰਟਾ ਇਹਨੂੰ ਕਹਿ ਦਿੰਦੀ ਵੀ ਤੂੰ ਵੀ ਰੈਸਟ ਕਰ ਲੈ ਭਾਈ, ਚਾਹ ਪਾਣੀ ਮੈਂ ਕਰਾ ਦਿੰਦੀ ਹਾਂ। ਕੋਈ ਚਾਹ ਪਾਣੀ ਸਾਰਾ ਦਿਨ ਸਾਡੇ ਹੋ ਹੀ ਜਾਣਾ।
ਤੇ
ਸਵੇਰ ਲੈ ਕੇ ਸ਼ਾਮ ਤੱਕ ਚਾਹ ਹੀ ਹੋਈ ਜਾਂਦੀ ਹੈ।
ਬਾਪੂ ਜੀ, ਕਿੰਨੇ ਲੋਕ ਰੋਜ਼ ਫਾਰਮ ਦੇਖਣ ਆਉਂਦੇ ਤੇ ਕਿੰਨੇ ਮੰਨ ਕੇ ਚੱਲੋ ਵੀ ਸਾਡੇ ਜਿਵੇਂ ਅਸੀਂ ਚੈਨਲ ਵਾਲੇ ਆਏ ਅੱਜ ਹਨਾ, ਕਿੰਨੇ ਲੋਕ ਇੰਟਰਵਿਊ ਕਰਨ ਆਏ ਆ ਰੋਜ਼ ਦੇ?
ਹਾਂ,
ਹੋ ਜਾਂਦੇ ਆ 50 ਮੁੰਡੇ ਕੋ?
ਹੋ ਜਾਂਦੀ, ਹੋ ਜਾਂਦੀ ਹੈ।
ਹੋ ਜਾਂਦੇ ਪਤਾ, ਅਸੀਂ ਕਿਤੇ ਗਿਣਤੀ ਨਹੀਂ ਕੀਤੀ ਮਹਾਰਾਜ ਵੱਲੋਂ।
ਹਾਂ,
ਅਸੀਂ ਬਸ ਜੇ ਦੁੱਧ ਰੱਖ ਲਿਆ ਸੀ, ਸੈੱਟ ਭਰ ਕੇ ਦੁੱਧ ਹੀ ਰੱਖ ਲਈ, ਪਤੀਲਾ ਭਰ ਕੇ ਰੱਖ ਲਿਆ ਦੁੱਧ ਦਾ, ਉਹ ਲੱਗ ਜਾਣਾ ਸੀ, ਕਿਤੇ ਦੇਖਿਆ ਨਹੀਂ ਵੀ ਅਸੀਂ ਗਿਣਤੀ।
ਹਾਂਜੀ, ਵੀ 20 ਲੀਟਰ ਵਾਂਗੂ ਲੱਗ ਜਾਂਦਾ ਰੋਜ਼ ਦਾ ਦੁੱਧ।
ਹਾਂ, ਰੋਜ਼ ਦਾ ਲੱਗ ਜਾਂਦਾ। ਅਸੀਂ ਤਾਂ ਤੜਕੇ ਜੇ 10 ਕਿੱਲੋ ਰੱਖ ਲਿਆ, 10 ਆਥਣ ਨੂੰ ਸ਼ਾਮ ਤੱਕ ਖਤਮ ਹੋ ਜਾਣਾ ਉਹ ਤਾਂ ਚਾਹ ਪਾਣੀ ਤੇ।
ਹਾਂਜੀ,
ਜਿਹੜਾ ਅਸੀਂ ਦਹੀਂ ਦੁੱਧ ਆਥਣ ਨੂੰ ਪੀਣਾ, ਉਹ ਅੱਡ ਰੱਖਣਾ ਹੋ ਜਾਂਦਾ।
ਠੀਕ ਹੈ ਜੀ। ਵੀ ਮੰਨ ਲਓ ਜੋ ਕੋਈ ਵੀ ਆਉਂਦਾ ਆਪਣਾ ਪ੍ਰਮਾਤਮਾ ਦੀ ਕਿਰਪਾ ਨਾਲ ਹਰੇਕ ਬੰਦਾ ਇੱਥੋਂ ਰੱਜ ਕੇ ਹੀ ਜਾਂਦਾ, ਭੁੱਖਾ ਨਹੀਂ ਨਿਕਲਦਾ ਕੋਈ ਵੀ।
ਜੇ ਸਾਡੇ ਪਿੰਡ ਚੋਂ ਵੀ ਕੋਈ ਚਾਹ ਵੀ ਨਹੀਂ ਕਿਸੇ ਨੂੰ ਖਾਲੀ ਨਹੀਂ ਮੋੜਨਾ। ਕੋਈ ਦਵਾਈ ਲੈਣ ਆਵੇ, ਕੋਈ ਦਵਾਈ ਲੈਣ ਆਵੇ, ਕੋਈ ਆਵੇ, ਅਸੀਂ ਚਾਹ ਤੋਂ ਬਿਨਾਂ ਮੋੜਨਾ ਹੀ ਨਹੀਂ ਬਸ।
ਤੇ ਪੰਚੇ ਬਾਹਰੋਂ ਜੀ ਨਾਲ ਬਿਸਕੁਟ ਖਵਾਉਣੇ ਉਹਨੂੰ ਆਦੇ ਨਾਲ, ਚਾਹੇ ਪਿੰਡ ਦਾ ਹੀ ਆ। ਦਵਾਈ ਲੈਣ ਹੁਣ ਚਾਹ ਪਿਉਣੀ ਅਸੀਂ।
ਠੀਕ ਹੈ ਜੀ। ਵੀ
ਇੱਕ ਗੱਟਾ 15 ਦਿਨ ਲੱਗ ਜਾਂਦਾ ਖਾਣ ਦਾ।
ਅੱਛਾ ਜੀ, ਸਮਝ ਗਈ ਜੀ।
ਹਾਂਜੀ।
ਫਿਰ ਪ੍ਰਮਾਤਮਾ ਦੀ ਕਿਰਪਾ ਨਾਲ ਮੰਨ ਲਓ ਵੀ ਲੰਗਰ ਹੀ ਚੱਲਦਾ 24 ਘੰਟੇ ਹੈ ਨਾ,
ਹਾਂ, ਲੰਗਰ ਚੱਲਦਾ।
ਹੂੰ।
ਐਂ ਚੱਕਰ ਬਣ ਗਿਆ। ਹੋਰ ਮਾਤਾ ਜੀ ਕੀ ਕਹਿਣਾ ਚਾਹੋਗੇ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਨਵੀਆਂ ਕੁੜੀਆਂ ਜਿਹੜੀਆਂ ਹੁਣ ਮੰਨ ਲਓ ਅੱਜ ਕੱਲ੍ਹ ਬੱਚੀਆਂ ਹਨਾ, ਮੁਟਿਆਰਾਂ ਮੇਰੀਆਂ ਭੈਣਾਂ ਗੀਆਂ ਜਿਵੇਂ, ਉਹਨਾਂ ਬੱਚੀਆਂ ਬਾਰੇ, ਧੀਆਂ ਬਾਰੇ ਤੁਸੀਂ ਕੀ ਸੁਨੇਹਾ ਦਿੰਦੇ ਹੋ?
ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੋ ਜਿਹਾ ਵੀ ਤੁਸੀਂ ਸਾਥ ਦੇ ਕੇ ਭੈਣ ਭਾਈਆਂ ਦੇ ਨਾਲ, ਕੱਲ੍ਹ ਤੁਸੀਂ ਬਗਾਨੇ ਘਰੇ ਜਾਣਾ ਕੰਮ ਕਰ, ਜੇ ਆਪਾਂ ਨਾਲ ਬੰਦਿਆਂ ਦੇ ਸਾਥ ਦੇਵਾਂਗੇ ਬੁੜੀਆਂ, ਕੋਈ ਆਪਾਂ ਇੱਥੇ ਕੋਈ ਘਾਟਾ ਨਹੀਂ ਪੁੱਤ।
ਠੀਕ ਹੈ ਜੀ,
ਹੁਣ ਐਤਕੀ ਮੇਲਾ ਰੱਖਿਆ ਵਾ ਇਹਨਾਂ ਦਾ, ਮੇਲਾ ਹੋਊਗਾ 12ਵੇਂ ਮਹੀਨੇ ਦਾ 2-3 ਇੱਕ ਤਰੀਕ ਦਾ। ਉਹ ਉੱਥੇ ਸਮ ਕਰੀ ਆਓ ਸਾਰੀਆਂ, ਅਸੀਂ ਸਾਡੀ ਆਹ ਬੇਨਤੀ ਆ ਵੀ ਸਾਰੀਆਂ ਮਾਵਾਂ ਭੈਣਾਂ ਧੀਆਂ ਬੱਚੀਆਂ ਆ ਕੇ ਉੱਥੇ ਮੇਲਾ ਦੇਖਣ, ਸਾਰੇ ਉਤਸ਼ਾਹ ਕਰਨ।
ਹਾਂਜੀ।
ਜੇ ਆਪਾਂ ਰਲ ਮਿਲ ਕੇ ਸਾਰੇ ਆਪਾਂ ਨੂੰ ਆਪ ਵੀ ਆਪਾਂ ਬਹੁਤ ਤਰੱਕੀ ਕਰ ਸਕਦੇ ਜੇ ਆਪਾਂ ਰਲ ਮਿਲ ਕੇ ਕੰਮ ਕਰਕੇ।
ਹਾਂ, ਸਹੀ ਗੱਲ ਆ ਮਾਤਾ ਜੀ ਇਹ। ਬਾਕੀ ਮੇਰੀ ਵੀ ਥੋੜੀ ਜਿਹੀ ਆਪਣੇ ਚੈਨਲ ਦੇ ਰਾਹੀਂ ਭੈਣਾਂ ਨੂੰ ਬੇਨਤੀ ਹੈ ਵੀ ਉਹ ਪਸ਼ੂਆਂ ਨੂੰ ਵੀ ਧਿਆਨ ਦਿਆ ਕਰਨ। ਹੁਣ ਨਵੇਂ ਕੁੜੀਆਂ ਜਿਹੜੀਆਂ ਉਹ ਥੋੜਾ ਜਿਹਾ ਪਸ਼ੂਆਂ ਲਈ ਘੱਟ ਧਿਆਨ ਦਿੰਦੀਆਂ ਥੋੜਾ ਜਿਹਾ ਨਾ।
ਧਿਆਨ
ਮੈਂ ਦੇਖਿਆ ਮਾਤਾ ਜੀ ਵੀ ਬਾਪੂ ਜੀ ਇੱਕ ਗੱਲ ਹੋਰ ਦੇਖੀ ਹੈ, ਜਿਹੜੇ ਨਵੇਂ ਬੱਚੇ ਹੈਗੇ ਉਹ ਥੋੜਾ ਜਿਹਾ ਪਸ਼ੂਆਂ ਤੋਂ ਨਫ਼ਰਤ ਕਰਨ ਲੱਗ ਗਏ। ਉਹ ਐ ਵੀ ਸਮਝ ਸਾਡੀ ਟੌਰ 'ਚ ਫਰਕ ਪੈਂਦਾ ਹੈ ਪੈਂਦਾ, ਇਹ ਕੀ ਕਾਰਨ ਹੈ?
ਮੇਰਾ ਪੁੱਤ ਆਪ ਨਹੀਂ ਆਉਂਦਾ ਇੱਧਰ, ਪਸ਼ੂਆਂ ਤੋਂ ਆਉਂਦੀ ਨਹੀਂ ਉਹ, ਉਹ ਐਂ ਇੱਕ ਵੀ ਬੈਠਾ ਰਹਿੰਦਾ।
ਹੁਣ ਉਹਨੂੰ ਲੈਣ, ਹੁਣ ਦੁੱਧ ਪਿਆਉਣ ਲਾਇਆ ਸ਼ੀਸ਼ੀਆਂ ਤੇ।
ਜੀ।
ਹੁਣ ਬਸ ਹੁਣ ਕਹਿਣੇ ਆ ਬਈ ਦੁੱਧ ਪਿਆ ਕਰ ਸ਼ੀਸ਼ੀਆਂ ਵੀ, ਹੁਣ ਉਹਨੂੰ ਕਹਿਣੇ ਆ ਕਿ ਫਿਰ ਉਹ ਲੱਗ ਜਾਂਦਾ ਆਖੇ ਬੱਚਾ।
ਇਹ ਬਾਈ ਪਿੰਦੀ ਮੁੰਡਾ ਆਲਮ ਜੀ,
ਹਾਂ ਆਲਮ ਜੀ, ਹਾਂ
ਹਾਂ ਲਓ, ਕੱਟੂਆਂ
ਆਲਮ ਸਿੱਧੂ।
ਹਾਂ ਆਲਮ
ਨੂੰ ਦੁੱਧ ਪਿਆ ਦਿੰਦਾ, ਹੁਣ ਕਹੇ ਤਾਂ ਆਉਂਦਾ, ਉਹ ਨਹੀਂ ਆਉਂਦਾ, ਜੋ
ਠੀਕ ਹੈ।
ਵੀ ਦੁੱਧ ਹੁਣ ਹੱਥ ਨੇ ਡਿਊਟੀ ਹੋ ਗਈ, ਹੁਣ ਆਪੇ ਹੀ ਲੱਗ ਜਾਂਦਾ ਹੱਥ ਨੂੰ।
ਕਹੇਗਾ ਫਿਰ ਆ ਜਾਏਗਾ।
ਅੱਜ ਨੂੰ ਟਿਊਸ਼ਨ ਤੋਂ ਆਊਗਾ, ਟਿਊਸ਼ਨ ਤੋਂ ਆ ਕੇ ਧਾਰਾਂ ਚੋਂਗਾ ਪੰਗਾਂਗਾ ਤੇ ਉਹ ਸ਼ੀਸ਼ੀ 'ਚ ਪਾ ਪਾ ਕੇ ਦੱਸਿਆ ਵਾ ਉਹਦੇ ਡੈਡੀ ਦਾ ਵੀ ਇੰਨਾ ਨਾ ਦੁੱਧ ਪਿਆ ਦੇ ਭਾਈ, ਔਰ ਹੱਥ ਨੂੰ ਦੁੱਧ ਪਿਆ ਦਿੰਦਾ।
ਹਾਂਜੀ। ਤੇ ਮਾਤਾ ਜੀ ਮੈਂ ਸੁਣਿਆ ਵੀ ਹਰਿਆਣੇ ਚੋਂ, ਯੂਪੀ ਚੋਂ ਵੀ ਬਹੁਤ ਲੋਕ ਆਉਂਦੇ, ਹਰਿਆਣੇ ਵੀ ਲੋਕ ਵੀ ਆਉਂਦੇ, ਜਿਵੇਂ ਜਾਟ ਹੋ ਗਏ ਹਨਾ, ਹਰਿਆਣੇ ਵੀ ਜਾਟ, ਉਹਨਾਂ ਦੀ ਭਾਸ਼ਾ ਦਾ ਬਹੁਤ ਫਰਕ ਪੈਂਦਾ ਹੈਗਾ। ਤੇ ਯੂਪੀ ਵਾਲੇ ਵੀ ਆਉਂਦੇ ਹੈਗੇ, ਉਹਨਾਂ ਦੇ ਨਾਲ ਆਪਣੀਆਂ ਧੀਆਂ ਭੈਣਾਂ ਵੀ ਯੂਪੀ ਵਾਲੇ ਦੀਆਂ ਆਉਂਦੀਆਂ, ਹਰਿਆਣੇ ਦੀਆਂ ਧੀਆਂ ਭੈਣਾਂ ਵੀ ਆਉਂਦੀਆਂ।
ਆਉਂਦੇ ਪੁੱਤ, ਹਾਂ
ਉਹ ਫਿਰ ਮੰਨ ਕੇ ਚਲੋ ਵੀ ਇੱਥੇ ਆਉਂਦੇ ਜਦੋਂ, ਤੇ ਫਿਰ ਪੂਰਾ ਉਹਨਾਂ ਦਾ ਆਦਰ ਸਤਿਕਾਰ ਹੁੰਦਾ ਵੀ ਪੂਰਾ, ਮੰਨ ਕੇ ਚਲੋ ਵੀ ਤੁਹਾਨੂੰ ਭਾਸ਼ਾ ਦਾ ਕਿਵੇਂ ਸਮਝ ਆਉਂਦੀ ਹੈ ਕਿ ਬਸ ਉਵੇਂ ਜੀ ਹੋ ਗਏ?
ਸਮਝ ਆ ਜਾਂਦੇ ਪੁੱਤ। ਜੇ ਤਾਂ ਹੁਣ ਪਿੰਦੀ ਘਰੇ ਆਗਾ ਤਾਂ
ਵਧੀਆ ਆਉਂਦੀ ਆ।
ਹਾਂਜੀ।
ਪਿੰਦੀ ਨੇ ਗੱਲ ਕਰਨੀ, ਅਸੀਂ ਕੋਲੇ ਬਹਿ ਜਾਣਾ।
ਠੀਕ ਹੈ ਜੀ।
ਨਹੀਂ ਹੁਣ ਜੇ ਪਿੰਦੀ ਘਰੇ ਨਹੀਂ ਤਾਂ ਮੈਂ ਕੋਲੇ ਬਹਿ ਕੇ ਗੱਲ ਕਰ ਲੈਂਦੀ ਆ, ਆਪਦੇ ਬੱਚੇ ਅੱਗੇ ਕੋਈ ਸਾਨੂੰ ਉਹ ਨਹੀਂ, ਸਾਰੇ ਆ ਕੇ ਗੱਲਾਂ ਕਰਦੇ ਵਧੀਆ ਸੀ, ਸਾਰੇ ਵਧੀਆ, ਸਾਰੇ ਕੋਈ ਸਾਨੂੰ ਪਰਵਾਹ ਨਹੀਂ।
ਠੀਕ ਹੈ ਜੀ।
ਹਿੰਦੀ ਗੱਲ ਕਰਦੇ ਨਾ, ਜਿਵੇਂ ਜਿਵੇਂ ਗੱਡੀਆਂ ਵਾਲੀ ਭਾਸ਼ਾ ਹੁੰਦੀ ਬੋਲੀਆਂ ਦੀ ਆ, ਉਹ ਗੱਲ ਨਹੀਂ ਕਰਦੇ, ਉਹਨੇ ਸਮਝ ਨਹੀਂ ਆਉਂਦੀ।
ਠੀਕ ਹੈ ਜੀ। ਹਾਂਜੀ, ਨਹੀਂ ਕਈ ਵਾਰੀ ਹਰਿਆਣੇ ਵੀ ਜਿਹੜੇ ਹਰਿਆਣਾ ਵੀ ਜੋ ਥੋੜਾ ਜ਼ਿਆਦਾ ਬੋਲਦੇ ਉਹਨਾਂ ਦੀ ਸਮਝ ਆ ਜਾਂਦੀ ਹੈ।
ਹਾਂ ਹਾਂ ਸਮਝ ਆ ਜਾਂਦੀ ਪੁੱਤ, ਹਾਂ।
ਠੀਕ ਹੈ।
ਯੂਪੀ ਵਾਲੇ ਵੀ ਆਉਂਦੇ, ਜੰਮੂ ਕਸ਼ਮੀਰ 'ਚ ਵੀ ਆਉਂਦੇ, ਜੰਮੂ 'ਚ ਵੀ ਆ ਜਾਂਦੇ ਆ ਬੰਦੇ, ਯੂਪੀ 'ਚੋਂ ਵੀ, ਰਾਜਸਥਾਨ, ਹਰਿਆਣਾ, ਸੀਮਨ ਲੈਣ ਆ ਜਾਂਦੇ ਹਰਿਆਣੇ ਵਾਲੇ ਬਹੁਤ, ਰਾਜਸਥਾਨ ਵਾਲੇ ਆ ਜਾਂਦੇ ਸੀਮਨ ਲੈਣ।
ਆਏ ਕਿਤੇ ਹੁਣ ਆਪਣੇ ਆਏ ਸੀਗੇ।
ਠੀਕ ਹੈ। ਚਲੋ ਮਾਤਾ ਜੀ ਬਹੁਤ ਬਹੁਤ ਧੰਨਵਾਦ, ਬਾਪੂ ਜੀ ਤੁਹਾਡਾ ਬਹੁਤ ਬਹੁਤ, ਬਾਪੂ ਜੀ ਤੁਹਾਡਾ ਵੀ ਧੰਨਵਾਦ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਤੁਸੀਂ ਟਾਈਮ ਦਿੱਤਾ ਤੇ ਬੜੀ ਮਿਹਰਬਾਨੀ ਜੀ। ਠੀਕ ਹੈ। ਵੀ ਸਾਰੀ ਇੱਕ ਮਹੀਨੇ ਦਿਨ ਦੀ ਤੇ ਮਹੀਨੇ ਦੀ ਕਿੰਨੀ ਇਨਕਮ ਹੋਈ ਤੇ ਕਿੰਨਾ ਖਰਚਾ ਹੋ ਜਾਂਦਾ ਤੇ ਕਿੰਨਾ ਸਾਰਾ ਮੰਨ ਲਓ ਕੀ ਡਿਟੇਲ ਬਣਦੀ ਸਾਰੀ?
ਇਨਕਮ ਸਾਰੀ ਐਵਰੇਜ ਜਿਹੜੀ ਢਾਲੀ ਜਾਂਦੀ ਹੈ, ਉਹ ਮਤਲਬ 1.5 ਲੱਖ ਦੇ ਲਗਭਗ ਢਾਲੀ ਜਾਂਦੀ ਹੈ।
ਹਾਂਜੀ।
ਵੀ ਕੰਮ ਕਿਤੇ ਦੁੱਧ ਘਟ ਗਿਆ, ਕਿਤੇ ਵੱਧ ਗਿਆ, ਕਿਤੇ 20,000 ਵੀ ਬਚਦਾ, ਕਿਤੇ 2 ਲੱਖ ਵੀ ਬਚਦਾ। ਵੀ ਸਾਰੀ ਜਿਹੜੀ ਇਨਕਮ ਹੈ ਵੀ ਐਵਰੇਜ ਮਹੀਨੇ ਦੀ 1.5 ਲੱਖ ਦੇ ਲਗਭਗ ਢਲ ਜਾਂਦੀ ਹੈ।
ਠੀਕ ਹੈ ਜੀ।
ਹਾਂ, ਬੱਚਿਆਂ ਬੁੱਚਿਆਂ ਦੀ ਪਾ ਕੇ ਕਈ ਵਾਰੀ 2-2.5 ਵੀ ਢਲ ਜਾਂਦੀ ਹੈ। ਬੱਚਾ ਕੋਈ ਮੱਝਾਂ ਵੇਚਣੀਆਂ 2-4 ਹੁੰਦੀਆਂ, ਤਾਂ ਸਾਰੀ ਤਕਰੀਬਨ ਕੁੱਲ ਮਿਲਾ ਕੇ ਦਿਨ ਦੀ 5000 ਐਵਰੇਜ ਢਲਦੀ ਹੈ।
ਸੁਣਨ ਚ ਆਇਆ ਬਈ ਤੁਹਾਡੀ ਮੰਨ ਕੇ ਚਲੋ ਵੀ ਛੋਟੇ ਛੋਟੇ ਜਿਹੜੇ ਬੱਚੇ ਹੈਗੇ, ਮੰਨ ਲਓ ਵੀ ਮੈਂ ਸੁਣਿਆ ਵੀ 4-5 ਮਹੀਨੇ ਦੀ ਕੱਟਾ ਕੱਟੀ ਖਰੀਦ ਲੈਂਦੇ ਲੋਕ, ਪਹਿਲੇ ਬੁੱਕ ਹੋ ਜਾਂਦੇ ਆ।
ਹਾਂਜੀ ਹਾਂਜੀ, ਪਹਿਲਾਂ ਹੀ ਬੁੱਕ ਹੋ ਜਾਂਦਾ। ਹੁਣ ਜਿਵੇਂ 25 ਦੇ ਵਿੱਚ ਆਪਾਂ 4 ਕੱਟੀਆਂ ਦੇਣੀਆਂ, ਉਹ 25 ਦੇ ਵਿੱਚ ਦੇਣੀਆਂ। ਐਤੀ ਜਿਹੜੀਆਂ ਆਹ 24 ਵਾਲੀਆਂ ਸੀਗੀਆਂ, ਉਹ ਜਿਹੜੀਆਂ 3-4 ਕੱਟੀਆਂ ਇਹ ਘੱਟ ਹੋਊਆਂ ਪੈਦਾ, ਉਹ 3-4 ਹੋਊਆਂ, ਉਹਨਾਂ ਨੂੰ ਦੇਤੀਆਂ, ਕਿਉਂਕਿ ਆਪਾਂ DNA test ਦੇ ਨਾਲ ਦਿੰਨੇ ਆ ਵੀ ਦੱਸ ਕੇ ਤਸੱਲੀ ਵੀ ਇਹਦੀ ਮਾਂ ਆ ਜੀ।
ਅੱਛਾ ਜੀ। ਹਾਂਜੀ।
ਉਹਨਾਂ ਦਾ ਪਹਿਲਾਂ ਹੀ ਆਖਿਆ ਵੀ ਹੁੰਦਾ ਵੀ ਭਾਈ ਆਹ ਮੱਝ ਦਾ ਬੱਚਾ ਸਾਡਾ, ਕੱਟੀ ਦੇਵੇ ਸਾਡੀ ਆ, ਜੇ ਕੱਟਾ ਚੱਲ ਤੂੰ ਆਵਦੇ ਹਿਸਾਬ ਨਾਲ ਵੇਚ ਲਈ, ਸਾਨੂੰ ਅਗਲੇ ਸੂਏ ਦੇ ਦੀ।
ਠੀਕ ਹੈ ਜੀ।
ਤੇ ਉਹਨਾਂ ਨੂੰ ਫਿਰ ਪੂਰੀ ਤਸੱਲੀ ਦੇ ਕੇ ਉਹ ਕਟਰੂ ਪਹਿਲੀ ਬੁੱਕ।
ਠੀਕ ਹੈ ਜੀ। ਇਹ ਫਿਰ ਪੰਜਾਬ 'ਚ ਵੀ ਤੁਸੀਂ ਮੰਨ ਲਓ ਵੀ ਆਪਦੇ ਯਾਰਾਂ ਦੋਸਤਾਂ ਨੂੰ ਹੀ ਦਿੰਦੇ ਹੋ ਕਿ ਮੰਨ ਕੇ ਚਲੋ ਵੀ ਕੋਈ ਵੀ ਮੰਨ ਕੇ ਚਲੋ ਵੀ?
ਨਹੀਂ ਨਹੀਂ, ਯਾਰਾਂ ਦੋਸਤਾਂ ਨੂੰ ਬਈ ਬਾਹਰ ਦਾ ਨਹੀਂ, ਕੋਈ ਬਾਹਰ ਦਾ ਦਿੱਤੀ ਨਹੀਂ ਜਾਂਦੀ ਬਈ, ਕਿਉਂਕਿ ਯਾਰ ਦੋਸਤੀ ਹਜੇ ਲੈ ਕੇ ਇੰਨਾ ਕਾ।
ਠੀਕ ਹੈ ਜੀ।
ਜੇ ਹੁਣ ਮੰਨ ਲਾ ਜਿਵੇਂ ਮੰਨ ਲਾ ਤੂੰ ਹੈ, ਤੇਰੇ ਨਾਲ ਯਾਰੀ ਪਈ ਵੀ ਆ, ਹੁਣ 10 ਸਾਲ ਹੋ ਗਏ ਤੈਨੂੰ ਨਾਲ ਮੇਲਿਆਂ ਤੇ ਜਾਂਦੇ ਨੂੰ।
ਹਾਂਜੀ।
ਜੇ ਤੈਨੂੰ ਐਤਕੀਂ ਨਹੀਂ ਤੇਰੀ ਦਿੰਦੇ ਕੱਟੀ, ਤੈਨੂੰ ਬੁੱਕ ਨਹੀਂ ਕਰਦੇ, ਤੂੰ ਦੂਜੀ ਵਾਰ ਮੇਰੇ ਕੋਲੇ ਆਉਣਾ ਨਹੀਂ। ਤੂੰ ਕਹੇਂਗਾ ਯਾਰ ਭੈਣ ਚੋ ਲੋਕਾਂ ਨੂੰ ਦੇਈ ਜਾਂਦਾ, ਮੈਨੂੰ ਤਾਂ ਦਿੰਦੇ ਨਹੀਂ ਇਹ ਕੱਟੀਆਂ।
ਹਾਂ, ਇਹ ਤਾਂ ਗੱਲ ਸਹੀ ਹੈ।
ਠੀਕ ਆ, ਅਗਲਾ ਕਹਿੰਦਾ ਯਾਰ ਪੈਸੇ ਮੈਂ ਦੇਣੇ ਆ। ਹਾਂ, ਇੰਨਾ ਕੁ ਜ਼ਰੂਰ ਹੁੰਦਾ ਯਾਰ ਦੋਸਤ, ਅਗਲਾ ਕਹਿੰਦਾ ਯਾਰ ਮੈਂ ਤੈਨੂੰ 10-20 ਹਜ਼ਾਰ ਰੁਪਏ ਘੱਟ ਦੇ ਦੂੰ, ਅਗਲਾ ਕਹਿੰਦਾ ਪਤਾ ਨਹੀਂ ਇਹਨੇ ਘੱਟ ਦਾ ਕਰਕੇ ਨਹੀਂ ਦਿੱਤੀਆਂ ਕੱਟੀਆਂ।
ਹੂੰ ਹੂੰ।
ਠੀਕ ਆ, ਉਹ ਫਿਰ ਆਪਦੇ ਯਾਰ ਦੋਸਤਾਂ ਨੂੰ ਦਿੱਤੀਆਂ। ਜਾਂ ਅੱਜ ਤੱਕ ਬਸ ਹਜੇ ਵੀ ਯਾਰ ਦੋਸਤ ਬਥੇਰੇ ਗੁੱਸੇ ਆ ਜੀ।
ਇਹ ਜਿਹੜਾ ਬਾਈ ਜੀ ਆ ਬੈਠਾ ਆਪਣਾ ਕੱਟਾ ਬੈਠਾ ਗਾ, ਤੇ ਇਹ ਕਿਹੜੇ ਮੰਨ ਕੇ ਜਿਹਦੀ ਮਾਂ ਦਾ ਕੀ ਰਿਕਾਰਡ ਹੈ ਤੇ ਪਿਓ ਦਾ ਕੀ ਰਿਕਾਰਡ ਹੈ?
ਇਹਦੀ ਮਾਂ ਦਾ 23.5 ਲੀਟਰ ਦੇ ਰਿਕਾਰਡ ਹੈ ਜੀ। ਐਤੀ ਮੂਹਰੇ ਚਵਾਵਾਂਗੇ ਜੀ ਐਤੀ ਆਪਾਂ। ਤਾਂ ਇਹਦਾ ਮਤਲਬ ਮੰਨ ਲਓ ਉਹ ਹੈ ਜੀ, ਜਿਹੜਾ ਮਤਲਬ ਇਹਦੀ ਮਾਂ ਦਾ 23.5 ਲੀਟਰ ਦਾ ਰਿਕਾਰਡ ਆ ਜੀ। ਚੱਲ
ਇੱਕ ਗੱਲ ਬਾਈ ਹੋਰ ਵੇਖੀ ਹੈ, ਸਾਰੇ ਪਸ਼ੂ ਮਸਤ ਮੌਲੇ ਹੀ ਆ, ਮੰਨ ਕੇ ਚੱਲੋ ਵੀ ਕੋਈ ਡਰ ਡੁਰ ਵਾਲੀ ਗੱਲ ਇੱਕ ਇਹ ਖਾਸੀਅਤ, ਇਹ ਕੀ ਖਾਸੀਅਤ ਹੈ?
ਨਹੀਂ ਹੁੰਦਾ ਜੀ। ਹਾਂ, ਡਰਦੇ ਡਰਦੇ ਨਹੀਂ ਆਦੇ ਹੁਣ ਜਿਵੇਂ ਮੈਂ ਠਾਉਣਾ ਡਰਦੇ। ਬਸ ਉਹੀ ਪਹਿਲਾਂ ਤੋਂ ਪਿਆਰ ਸਾਡੇ, ਮੈਂ ਮਾਰਨ ਨਹੀਂ ਦਿੱਤਾ ਕਦੇ ਵੀ ਕਿਸੇ ਨੇ, ਕਿਸੇ ਨੇ ਵੀ। ਅਸੀਂ ਕੈਮਰੇ ਕੂਮਰੇ ਚੱਲਦੇ ਆ।
ਵੀ ਅਸੀਂ ਕਈ ਵਾਰੀ ਪਿੰਡਾਂ ਦੇ ਵਿੱਚ ਹੁਣ ਦੇਖਦੇ ਹਾਂ, ਹੁਣ ਮੈਂ ਆਪ ਖੁਦ ਡਾਕਟਰ ਆ, ਮੈਂ ਪਸ਼ੂਆਂ ਪ੍ਰੈਕਟਿਸ ਕਰਦਾ ਗਾ ਹਨਾ, ਕਈ ਘਰਾਂ 'ਚ ਜਾਂਦਾ ਬਈ ਇਹ ਤੇਰੇ ਪੱਗ ਬੰਨੀ ਆ ਤਾਂ ਸਾਡੇ ਪਸ਼ੂ ਡਰਦੇ ਆ। ਕਈ ਵਾਰੀ ਕਹਿੰਦੇ ਬਈ ਬੋਦੀਆਂ ਵਾਲਾ ਸਾਡੇ ਪੱਗਾਂ ਵਾਲੇ ਲੋਕ ਆ, ਬੋਦੀਆਂ ਵਾਲੇ ਡਰਦੇ ਆ। ਇਹ ਤੁਹਾਡੇ ਮੰਨ ਲਓ ਫਾਰਮ ਤੇ ਆਪਣੇ ਆਈ ਜਾਂਦੇ ਆ।
ਆਪਣੇ ਦੋ ਹੀ ਡਰਦੀਆਂ, ਉਹ ਵੀ ਚੋਣ ਤੋਂ। ਉਹ ਵੀ ਆਪਾਂ ਨੂੰ ਐਂ ਡਰ ਲੱਗਦਾ ਹੁੰਦਾ ਵੀ ਸੱਜਰ ਬੈਠੇ ਯਾਰ ਕਿਤੇ ਬਾਲਟੀ ਨਾ ਡੋਲ ਦੇਣ।
ਠੀਕ ਹੈ ਜੀ,
ਇੱਕ ਡਰਦੀ ਕੱਲੀ ਲੰਬੋ ਤੇ ਇੱਕ ਦਿੱਲੀ ਵਾਲੀ ਝੋਟੀ ਹੈ।
ਠੀਕ ਹੈ ਜੀ।
ਇਹ ਰੱਬ ਕਨੂੰ ਨਾ ਡਾਕਟਰ ਤੋਂ ਡਰਨ ਕੁਛ ਨਹੀਂ, ਐ ਨਹੀਂ ਪਤਾ ਡਾਕਟਰ ਸਭ ਦੀ ਟੀਕਾ ਕੱਲੀ ਭਰ ਜਾਣ, ਉਹ ਤੋਂ ਡਰੇ ਨਾ, ਤੇ ਡਰਨ ਨੂੰ ਐ ਨਹੀਂ ਪਤਾ ਮੈਂ ਤੁਰਿਆ ਵਾਂ ਤੇ ਕੁਦਰਤੀ ਭੁਲੇਖਾ ਪੈ ਜੇ, ਉਹ ਤੋਂ ਡਰ ਜਾਣ। ਬਾਕੀ ਆਹ ਤਾਂ ਦੇਖ ਲੈ ਗੋਡੇ ਮਾਰ ਮਾਰ ਕੇ ਹੰਬ ਕੇ ਉੱਠਿਆ ਨਹੀਂ।
ਹਾਂ, ਇਹ ਉੱਠਦਾ ਨਹੀਂ। ਇਹਦਾ ਕੀ ਮੰਨ ਕੇ ਚਲੋ ਕੀ ਬਲੱਡ ਲਾਈਨ ਹੈ ਜੀ ਦੀ?
ਠੀਕ ਹੈ, ਇਹਦਾ ਜੀ 10 26 99 ਦਾ ਬੱਚਾ, ਪਿਓ ਇਹਦਾ 10 26 99।
ਐਮ ਦਾ 2699 ਜੀ।
ਹਾਂਜੀ, ਮਾਂ 23.5 ਕਿਲੋ ਰਿਕਾਰਡ ਹੋਇਆ ਵਾ।
ਠੀਕ ਹੈ ਜੀ, ਠੀਕ ਹੈ ਜੀ,
ਗਾਂ ਨੂੰ ਹੋਰ ਵੀ ਚਵਾਈ ਕਰਾਂਗੇ। ਇਹਦੀ ਮਾਂ ਇਤਿਹਾਸ ਗਵਾਹ ਗਾ, ਸਭ ਤੋਂ ਮਹਿੰਗੀ ਵਿਕਣ ਵਾਲੀ ਮੱਝ ਆ, ਹੁਣ 6.5 ਲੱਖ ਦੀ ਵਿਕੀ ਹੈ ਜੀ ਇਹਦੀ ਮਾਂ।
ਜੀ।
ਤੇ BFA ਤੇ ਵੀ ਦੁੱਧ ਕੱਢਿਆ ਸੀਗਾ ਇਹਦੀ ਮਾਂ ਨੇ ਜੀ। ਪਹਿਲੇ ਸੂਏ 19 ਕਿਲੋ 700 ਗ੍ਰਾਮ ਸੀਗੀ, ਦੂਜੇ ਸੂਏ ਖਰਾਬ ਹੋ ਗਈ, ਬੱਚਾ ਭੁੱਲ ਗਈ ਸੀ।
ਠੀਕ ਹੈ ਜੀ, ਜੀ
ਇਹਦੀ ਤੀਜੇ ਚੌਥੇ ਸੂਏ ਜਿਹੜੀ ਵੇਚਤੀ। ਪਹਿਲੇ ਸੂਏ ਜਿਹੜਾ ਪਾਰਸ ਸੀਗਾ ਸੀਮਨ ਬੈਂਕ 'ਚ ਹਰਿਆਣੇ ਵਿਕਿਆ, ਉਹ ਵੀ ਇਹਦਾ ਭਾਈ ਸੀਗਾ, ਆਪੇ ਵੇਚਿਆ ਸੀਗਾ।
ਜੀ
ਇਹ ਵੀ ਅਮਨਦੀਪ ਬਾਈ ਨੇ ਫੇਰ ਗਿਫਟ ਕੀਤਾ ਸੀ।
ਜੀ,
ਇਹਦੀ ਮਾਂ ਇਹਦੀ ਸਭ ਤੋਂ ਮਹਿੰਗੀ ਵਿਕੀ ਤੇ ਸਭ ਤੋਂ ਸੋਹਣਾ ਕੱਟਾ ਇਹ ਆਪਣਾ, ਰਿਕਾਰਡ ਬਹੁਤ ਤਗੜਾ।
ਠੀਕ ਹੈ ਜੀ। ਇਹਦਾ ਕੀ ਨਾਮ ਹੈ ਜੀ ਇਹਦਾ?
ਇਹਦਾ ਨਾਂ ਟਾਰਜਨ ਜੀ, ਉਹ ਸੂਰਮਾ ਜੀ।
ਟਾਰਜਨ ਸੂਰਮਾ ਕਹਿੰਦੇ ਜੀ ਤੁਸੀਂ?
ਹਾਂਜੀ, ਸੂਰਮਾ ਐ ਰੱਖਿਆ ਜੀ ਨਾ, ਜਿਵੇਂ ਵੀ ਇਕੱਠਿਆਂ ਦੀ ਪੋਸਟ ਪਾਈ ਫਿਰ ਬਾਗੀ ਸੂਰਮਾ ਇਕੱਠਾ ਲਿਖਿਆ ਜਾਂਦਾ, ਉਹਦਾ ਨਾਂ ਬਾਗੀ ਹੈ, ਇਹਦਾ ਨਾਂ ਸੂਰਮਾ।
ਸੂਰਮਾ, ਪੰਜਾਬੀ ਸੂਰਮਾ ਕਹਿੰਦੇ ਉਹਨੂੰ। ਅੱਛਾ ਅੱਛਾ, ਇਹਦਾ ਬਾਗੀ, ਇਹਦਾ ਨਾਮ ਸੂਰਮਾ।
ਹਾਂ,
ਠੀਕ ਹੈ। ਇੱਕ ਬਈ ਇਹ ਐਂ ਦੇਖਣਾ ਸੀਗਾ, ਮੰਨ ਕੇ ਚਲੋ ਵੀ ਜ਼ਿਆਦਾ ਤੁਸੀਂ ਮੋਹਰਾ ਨੂੰ ਜਾਂ ਨੀਲੀ ਰਾਵੀ ਪ੍ਰਮੋਟ ਕਰ ਰਹੇ ਹੋ ਜਾਂ?
ਨਹੀਂ ਪ੍ਰਮੋਟ ਤਾਂ ਐ ਬਾਈ, ਦੋਨੇ ਮੱਝਾਂ ਚੰਗੀਆਂ।
ਠੀਕ ਹੈ ਜੀ,
ਬਾਕੀ ਐਂ ਜੇ ਹੁੰਦਾ ਵੀ ਨੀਲੀ ਰਾਵੀ ਤੇ ਜਿਹੜਾ ਕੋਈ ਬੰਦਾ ਜੇ ਮੋਹਰਾ ਤੇ ਵੀ ਕੰਮ ਕਰਦਾ ਨਾ, ਉਹ ਥੋੜਾ ਬਹੁਤਾ ਵੀ ਕੋਸ਼ਿਸ਼ ਕਰੇ ਵੀ ਨੀਲੀ ਰਾਵੀ ਤੇ ਵੀ ਕੰਮ ਜ਼ਰੂਰ ਕਰੋ।
ਹਾਂਜੀ, ਠੀਕ ਹੈ ਜੀ।
ਹਾਂਜੀ, ਥੋੜਾ।
ਵੀ ਨੀਲੀ ਰਾਵੀ ਵੀ ਮੰਨ ਕੇ ਚਲੋ ਵੀ ਤੁਸੀਂ ਓਨਾ ਹੀ ਪਿਆਰ ਦੇ ਰਹੇ ਹੋ ਉਹਨਾਂ ਨੂੰ।
ਹਾਂਜੀ, ਨੀਲੀ ਰਾਵੀ ਬਹੁਤ, ਹਾਂਜੀ, ਬਹੁਤ ਕੀਮਤੀ ਮੱਝ ਹੈ।
ਹਾਂਜੀ,
ਨੀਲੀ ਰਾਵੀ ਦਾ ਰੇਟ ਮੋਹਰਾ ਨਾਲੋਂ ਵੱਧ ਹੈ।
ਠੀਕ ਹੈ ਜੀ,
ਠੀਕ ਹੈ ਜੀ, ਮੋਹਰਾ ਚੰਗੀ ਮੱਝ ਦਾ ਰੇਟ ਵਧੂਗਾ, ਨੀਲੀ ਰਾਵੀ ਜੇ ਆਮ ਵੀ 12-15 ਕਿਲੋ ਵਾਲੀ ਹੈ, ਕਿਉਂਕਿ ਲੋਕਾਂ ਨੂੰ ਪਤਾ ਹੈ ਵੀ ਨੀਲੀ ਰਾਵੀ ਦਾ ਇੰਨਾ ਕੁ ਘਾਣ ਹੋ ਗਿਆ ਸੀ, ਇਹ ਨਸਲ ਹੀ ਨਹੀਂ ਚੰਗੀ ਸੀ ਕਿਸੇ ਕੋਲੇ।
ਠੀਕ ਹੈ ਜੀ।
ਤੇ ਹੁਣ ਸਾਰਾ ਸੀਗਾ ਥੋੜਾ ਜਿਹਾ ਧੁੰਦਲਾ ਆਉਂਦਾ ਹੋਊ, ਇਹਦਾ ਕਰਕੇ ਧੂੰਆਂ ਫਿਰਦਾ ਜੀ।
ਹਾਂ, ਤੂੰ ਆਪਣੇ ਮੱਛਰ ਕਰਕੇ ਕਰਦੇ ਹੋਗੇ ਜੀ।
ਹਾਂਜੀ, ਆ ਤੇ ਬੈਠੀਆਂ ਕੋਈ ਪੂਛ ਨਹੀਂ ਮਾਰਦੀਆਂ ਜੀ, ਕਿਉਂਕਿ ਹੁਣ ਇਸ ਵੇਲੇ ਜਿਹੜਾ ਬਾਹਰਲਾ ਵੀ ਨਸਲ ਆਉਂਦਾ ਨਾ, ਅੰਦਰ ਹੀ ਵੜਦਾ, ਅੰਦਰ ਤਾਂ ਇਹਨਾਂ ਨੂੰ ਵੜਨ ਦਾ ਮੌਕਾ ਹੀ ਹੈ ਨਹੀਂ ਜੀ, ਤੇ ਨਾ ਕਿਤੇ ਬਾਹਰ ਹੋਵੇ ਜੀ।
ਹਾਂਜੀ ਹਾਂਜੀ। ਤੇ ਇੱਕ ਬਾਈ ਹੋਰ ਪਤਾ ਕਰ ਗੱਲ ਕਰੀਏ ਤੁਹਾਡੇ ਨਾਲ ਆਪਾਂ ਵੀ ਜਿਹੜੇ ਫੀਡ ਪਾਉਣੇ ਹੋ ਜੀ, ਇਹ ਫੀਡ ਫਿਰ ਤੁਸੀਂ ਖੁਦ ਆਪ ਤਿਆਰ ਕਰਾਉਂਦੇ ਹੋ ਕਿ ਮੰਨ ਕੇ ਚਲੋ ਕਿਵੇਂ ਗੱਲਬਾਤ ਕਰਾਉਂਦੇ ਹੋ?
ਹਾਂਜੀ ਹਾਂਜੀ, ਆਪ ਤਿਆਰ ਕਰਦੇ ਹਾਂ ਜੀ। ਇਹਦੇ 'ਚ ਆਪਾਂ 25 ਕਿਲੋ ਮੱਕੀ ਪਾਉਣੇ, 20 ਕਿਲੋ ਕਣਕ, 15 ਕਿਲੋ ਇਹਦੇ 'ਚ ਬੜੇਮਿਆਂ ਦੀ ਖਲ, 20 ਕਿਲੋ ਸਰੋਂ ਦੀ ਖਲ, 8 ਕਿਲੋ ਕਣਕ ਦਾ ਚੌਕਰ, 8 ਕਿਲੋ ਛੋਲਿਆਂ ਦਾ ਛਿਲਕਾ, ਕਿਲੋ ਨਮਕ, ਕਿਲੋ ਮਿੱਠਾ ਸੋਡਾ ਜੀ, ਤੇ ਕਿਲੋ 1.5 ਕਿਲੋ ਪਾਊਡਰ ਫਾਰਮ ਦੇ ਵਿੱਚ ਆਉਂਦਾ ਕੈਲਸ਼ੀਅਮ ਸੁੱਕਾ ਵਧੀਆ ਕੰਪਨੀ ਦਾ, ਕਿਲੋ 1.5 ਕਿਲੋ ਪਾ ਲਈਦਾ, ਬਸ 1 ਕੁਆਂਟਲ ਦਾ ਫਾਰਮੂਲਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ, ਹਾਂਜੀ।
ਤੇ ਇਹੀ ਫੀਡ ਵਰਤਦੇ ਆ ਹਮੇਸ਼ਾ ਹੀ।
ਤੇ ਜਿਹੜੇ ਮੰਨ ਲਓ ਜਿੰਨੇ ਵੀ ਆਪਣੇ ਸੱਜਰ ਪਸ਼ੂ ਹੈ ਜਾਂ ਤੋਕੜ ਪਸ਼ੂ ਹੈ, ਇਹ ਸਾਰਿਆਂ ਨੂੰ ਸੇਮ ਫੀਡ ਹੀ ਚੱਲਦੇ, ਸਾਰੇ ਦੇ ਅੱਡੋ ਅੱਡੀ ਹੈ?
ਸਾਰਿਆਂ ਨੂੰ ਸੇਮ ਆ ਜੀ, ਫੀਡ ਇੱਕ ਤਰ੍ਹਾਂ ਦੀ ਪਈ ਆ, ਕਟਰੂਆਂ ਦੀ ਮੁੱਕ ਗਈ, ਹੁਣ ਤਾਂ ਕਟਰੂਆਂ ਨੂੰ ਵੀ ਇਹੀ ਚੱਲੀ ਜਾਂਦੀ ਹੈ ਬਸ।
ਅੱਛਾ, ਵੀ ਸਾਰੇ ਇੱਕੋ ਹੀ ਪਾਈ ਉਹਨੂੰ ਜੀ, ਸਣੇ ਕੱਟੇ ਝੋਟਿਆਂ ਨੂੰ ਜੀ ਸਾਰਿਆਂ ਨੂੰ?
ਹਾਂ ਜੀ, ਟੋਕਰਾਂ ਫੱਕਰਾਂ ਨੂੰ ਸਾਰਾ ਕੁਝ। ਹਾਂ ਜੀ, ਸਾਰਿਆਂ ਨੂੰ ਇੱਕ ਚੱਲਦੀ ਹੈ ਜੀ, ਇਕੱਲੇ ਝੋਟਾਂ ਨੂੰ ਅੱਡ ਕਰ ਦਈਦਾ, ਝੋਟਾਂ ਨੂੰ ਘਰ ਦਾ ਦਾਣਾ ਦੂਣਾ ਕਰ ਦਈਦਾ।
ਠੀਕ ਹੈ ਜੀ।
ਹਾਂਜੀ, ਉਹਨਾਂ ਨੂੰ ਮਤਲਬ ਨਸੀਮਣ ਤੇ ਨਾ ਖਲਾਂ ਖੁਲਾਂ ਨਹੀਂ ਦਿੰਦੇ।
ਤੇ ਜਿਵੇਂ ਮੰਨ ਕੇ ਚਲੋ ਬਾਈ, ਇੱਕ ਮੈਂ ਤੁਹਾਨੂੰ ਹੋਰ ਗੱਲ ਪੁੱਛਾਂ, ਜਿਵੇਂ ਆਪਣੇ ਪੰਜਾਬ ਦੇ ਵਿੱਚ ਥੋੜਾ ਜਿਹਾ ਹੈਗਾ, ਜਿਵੇਂ ਮੱਝ ਗਾਂ ਸੂਪੀ ਤੇ ਆਪਣੇ ਪੰਜਾਬੀਆਂ ਦੇ ਵਿੱਚ ਖਾਸੀਅਤ ਥੋੜੀ ਜਿਹੀ ਹੋਈ ਵੀ ਇਹ, ਜਿਵੇਂ ਕਹਿੰਦੇ ਵੀ ਪਹਿਲੀ ਭਾਈ ਸੂਈ ਆ ਮੱਝ, ਦੁੱਧ ਨਹੀਂ ਦੇਣਾ, ਇੱਥੇ ਹੀ ਰੱਖੀ ਆ, ਐਂ ਕਰਕੇ, ਉਹ ਤੁਸੀਂ ਵੀ ਸਿਸਟਮ ਰੱਖਿਆ ਡੇਅਰੀ ਫਾਰਮ ਦੇ ਕਿ ਕਿਵੇਂ ਗੱਲਬਾਤ ਹੈ?
ਹਾਂਜੀ ਹਾਂਜੀ ਹਾਂਜੀ। ਹੁਣ ਆਪਣੇ ਨਹੀਂ ਕੋਈ ਵੀ ਚੱਕਰ, ਆਪਣੇ ਤਾਂ ਬਸ ਐਂ ਹੁੰਦਾ
ਹਾਂ, ਜਿਵੇਂ ਆਪਾਂ ਨਾਰਮਲ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਪਸ਼ੂ ਰੱਖਿਆ ਆਪਣੇ ਆਪ, ਮੇਰੇ ਖੁਦ ਦੇ ਘਰੇ ਪਸ਼ੂ ਆ, ਜਿਵੇਂ ਬੁੜੀਆਂ ਕਹਿੰਦੀਆਂ ਵੀ ਹਜੇ ਗੁਰੂ ਘਰ ਦੁੱਧ ਨਹੀਂ ਦੇ ਕੇ ਆਂਦਾ, ਵੀ ਜਾਂ ਆਪਾਂ ਹਜੇ ਤੱਕ ਵੀ ਆਪਣੇ ਇਹ ਵੀ ਕਿਵੇਂ ਗੱਲਬਾਤ ਹੈ ਵੀ?
ਨਹੀਂ, ਐ ਨਹੀਂ। ਗੁਰੂ ਘਰ ਦੇਖੋ ਅਸੀਂ ਵੀ ਜਾਂਦੇ ਆ, ਅਸੀਂ ਆਪਣਾ ਉਹ ਥਿਊਰੀ ਨਹੀਂ ਵੀ ਆਪਾਂ ਕਰਨਾ। ਅਸੀਂ ਕੀ ਕਰਨਾ, ਜਦੋਂ ਸਾਡੀ ਮੱਝ ਸੂਪੀ ਕੋਈ ਵੀ, ਅਸੀਂ ਪਹਿਲਾਂ ਉਹ ਮੱਝ ਨੂੰ ਪਹਿਲਾਂ ਉਹਦਾ 5-7 ਦਿਨ ਜਿੰਨਾ ਕਟਰੂ ਚੁੰਗਦਾ, ਕਿਉਂਕਿ ਮੱਝ ਦੇ ਥੱਲੇ 5-4 ਕਿਲੋ ਦੁੱਧ ਹੀ ਹੁੰਦਾ, ਜਿਹੜਾ ਸਟਾਰਟਿੰਗ ਹੁੰਦਾ 8-10 ਕਿਲੋ ਤੋਂ ਸਟਾਰਟ ਕਰਦੇ, ਕਟਰੂ 4-5 ਕਿਲੋ ਦੁੱਧ ਪੀ ਜਾਂਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਜੇ ਉਹਦੇ ਇਕੱਲੇ ਕਿਲੋ 1.5 ਕਿਲੋ ਬਚਾਉਂਦੀ ਹੈ ਤਾਂ ਮਤਲਬ ਮੰਨ ਲਓ ਇੱਕ ਦੋ ਕਟਰੂ ਚੁੰਗਣੀ ਤੇ ਲੱਗੇ ਹੁੰਦੇ ਆ, ਉਹਨਾਂ ਦੇ ਗਾਮ ਵਾਲੇ ਦੁੱਧ ਚ ਰਲਾ ਦੇਈਦਾ, ਉਹ ਪੀ ਲੈਂਦੇ ਆ।
ਹਾਂਜੀ ਹਾਂਜੀ, ਬਾਕੀ ਲੇਬਰ ਡਰਾਈਵ ਹੀ ਨਹੀਂ ਕਰਨਾ ਹੁੰਦਾ ਜੀ ਆਪਾਂ।
ਤੇ ਜਾਂ ਪਾਈਆ ਕੁ ਮਤਲਬ ਦੁੱਧ ਉਹਨੂੰ ਧਰ ਦਈਦਾ ਖੰਡ 'ਚ ਪਾ ਕੇ ਮੱਝ ਨੂੰ, ਸੱਜਰ ਨੂੰ। ਤੇ ਹਾਂ, ਜਿੱਦਾਂ ਆਪਾਂ ਨੂੰ ਪਤਾ ਲੱਗ ਜੇ ਵੀ ਅੱਜ 8-7 ਦਿਨ ਹੋ ਗਏ, ਹੁਣ ਕਟਰੂ ਦੁੱਧ ਵੀ ਛੱਡਣ ਲੱਗਿਆ, ਮੈਂ ਦੁੱਧ ਵੱਧ ਗਈ, ਤਾਂ ਉਹ ਦੇਖਣਾ ਵੀ ਪਾੜਦਾ ਤਾਂ ਨਹੀਂ।
ਹਾਂਜੀ,
ਜੇ ਨਹੀਂ ਪਾੜਦਾ ਤਾਂ ਜਿਵੇਂ ਹੁਣ ਘਰੇ ਡੈਡੀ ਵੱਡਾ ਸਾਡੇ, ਠੀਕ ਆ, ਤੇ ਕਰਕੇ ਬੁੜੀਆਂ ਨੇ ਕੱਪ ਪਹਿਲਾ ਦੁੱਧ ਬਸ ਡੈਡੀ ਵਰਗਾ ਨੂੰ ਦੇ ਦੇਣਾ ਬਸ।
ਹੂੰ ਹੂੰ ਤੇ ਪ੍ਰਮਾਤਮਾ ਬਾਰੇ ਅਰਦਾਸ ਬੇਨਤੀ ਕਰਕੇ ਮੰਨ ਕੇ ਚਲੋ।
ਹਾਂ, ਬਸ ਪ੍ਰਮਾਤਮਾ ਮਾਂ ਪਿਓ ਆਪਦਾ ਰੱਬ ਹੀ ਹੁੰਦਾ ਬਸ।
ਹਾਂਜੀ ਹਾਂਜੀ, ਰੱਬ ਹੀ ਹੁੰਦਾ।
ਕਿਹੜਾ ਡੈਡੀ ਵਰਗਿਆਂ ਨੂੰ, ਜਿਵੇਂ ਵੱਡੇ ਨੂੰ, ਬਜ਼ੁਰਗ ਨੂੰ, ਕੋਈ ਵੀ ਘਰ ਦੇ ਵਿੱਚ ਵੱਡਾ ਬੰਦਾ, ਭਾਵੇਂ ਮਾਂ ਆ ਗਈ, ਭਾਵੇਂ ਪਿਓ ਹੈ, ਉਹਨੂੰ ਪਹਿਲਾ ਕੱਪ ਦਿਓ, ਠੀਕ ਹੈ।
ਠੀਕ ਹੈ ਜੀ। ਹਾਂਜੀ ਹਾਂਜੀ,
ਜਦੋਂ ਦੇ ਕੇ ਕੱਪ, ਉਦੋਂ ਬਾਅਦ ਆਪਦੀ ਚਾਹ ਬਣਾ ਲਓ। ਹਾਂ, ਗੁਰਦੁਆਰੇ ਅਸੀਂ ਵੀ ਸਰਦਾ ਨਾਲ ਗੁਰਦੁਆਰੇ ਅਸੀਂ ਜਮਾਂ ਉਦੋਂ ਫੜਾ ਕੇ ਆਉਣੇ ਜਦੋਂ ਪਤਾ ਲੱਗ ਜੇ ਵੀ ਇਹਨੂੰ 15-20 ਦਿਨ ਹੋ ਗਏ ਸੂਈ ਨੂੰ, ਵੀ ਹੁਣ ਡਾਲੀ ਵਾਲਾ ਜਿੱਥੇ ਮਰਜ਼ੀ ਦੁੱਧ ਪਾ ਦੇ, ਪਾਟੂਗਾ ਨਾ।
ਪਾਟੂ ਵਾਲਾ ਕਈ ਵਾਰੀ ਆਪਣੇ ਮੰਨ ਲਓ ਨਫਾ ਨੁਕਸਾਨ ਵੀ ਹੋ ਜਾਂਦਾ ਨਾ, ਵੀ ਦੁੱਧ ਪਟ ਜਾਂਦਾ ਗਾ।
ਹਾਂ, ਵੀ ਉਹ ਚੀਜ਼ ਨਾ ਸੋਚਿਆ ਕਰੋ ਵੀ ਜੇ ਪਹਿਲੀ ਆਪਣੇ ਪੀਣ ਤੋਂ ਪਹਿਲਾਂ ਜਾਂ ਆਪਣਾ ਮਾੜਾ ਹੋ ਜੇ, ਨਹੀਂ ਉਵੇਂ ਨਹੀਂ ਹੁੰਦਾ, ਰੱਬ ਨਹੀਂ ਮਾੜਾ ਕਰਦਾ, ਉਹ ਬੰਦਾ ਹੀ ਮਾੜਾ ਕਰਦਾ।
ਹਾਂਜੀ, ਨਹੀਂ ਕਈ ਵਾਰੀ ਹੁਣ ਮੈਂ ਮੰਨ ਲਓ ਵੀ ਆਪਣਾ ਆਉਣ ਵਾਲੇ ਮੁੰਡਿਆਂ ਨੂੰ ਪ੍ਰਮੋਟ ਕਰ ਰਹੇ ਆ ਹਨਾ, ਆਪਾਂ ਮੰਨ ਕੇ ਚੱਲੋ ਵੀ ਇੱਕ ਤੁਹਾਡੀ ਮੈਂ ਸੇਧ ਹੀ ਦੇ ਰਿਹਾ।
ਹਾਂਜੀ
ਮੈਂ ਤੁਹਾਨੂੰ ਪਹਿਲਾਂ ਸ਼ੁਰੂ ਚ ਇੰਟਰਵਿਊ ਤੇ ਸ਼ੁਰੂ ਚ ਬੋਲਿਆ ਵੀ ਪੰਜਾਬ ਦੇ ਹੀਰੇ ਨਾਲ ਮਿਲਾ ਰਿਹਾ ਤੁਹਾਨੂੰ ਹਨਾ।
ਹਾਂਜੀ, ਬਿਲਕੁਲ।
ਤੁਸੀਂ ਸਾਡੇ ਜ਼ਿਲ੍ਹੇ ਬਠਿੰਡੇ ਦਾ ਮਾਣ ਵੀ ਹੋ ਸਾਡੇ ਵਾਸਤੇ, ਮੰਨ ਕੇ ਚੱਲੋ ਹਨਾ, ਅਸੀਂ ਵੀ ਮਾਣ ਮਹਿਸੂਸ ਕਰਦੇ ਹਾਂ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਕਈ ਵਾਰੀ ਹੁਣ ਮੈਨੂੰ ਰਿਸ਼ਤੇਦਾਰ ਆਸੇ ਪਾਸੇ ਆ, ਦੂਰੋਂ ਦੂਰੋਂ ਫੋਨ ਫਾਨ ਆਉਂਦੇ ਆ, ਉਹ ਪੁੱਛਦੇ ਹੁੰਦੇ ਆ, ਬਾਈ ਪਿੰਦੀ ਸਿੱਧੂ, ਅਸੀਂ ਤਾਂ ਫਿਰ ਐਂ ਕਹਿ ਦਿੰਦੇ ਵੀ ਸਾਡੇ ਪਿੰਡਾਂ ਦੇ ਹੀ ਇੱਕ, ਕੋਈ ਤਾਂ ਵੈਸੇ ਫਰਕ ਬਹੁਤ ਪੈ ਜਾਂਦਾ, ਪਰ ਅਸੀਂ ਪਥਰਾਲਾ ਪਿੰਡ ਆ ਗਿਆ ਮੰਨ ਕੇ ਚੱਲੋ ਵੀ ਇਹ ਜ਼ਿਲ੍ਹਾ ਤਾਂ ਇੱਕੋ ਹੀ ਆ, ਚਲੋ ਭਾਵੇਂ ਦੂਰ ਦੂਰ ਆ ਗਿਆ ਹਨਾ, ਹਾਂ ਮਾਣ ਹੁੰਦਾ ਆਪਦੇ ਜ਼ਿਲ੍ਹੇ ਤੇ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂ, ਜ਼ਿਲ੍ਹਾ ਇੱਕ ਆ ਗਿਆ, ਹਾਂ, ਫਿਰ ਮਾਣ ਹੁੰਦਾ ਯਾਰ। ਬਿਲਕੁਲ ਜੀ।
ਤੇ ਉਹ ਜਿਵੇਂ ਹੁਣ ਸਿੱਧੂ ਮੂਸੇ ਵਾਲਾ ਸੀਗਾ, ਉਹ ਮੰਨ ਕੇ ਚੱਲੋ ਵੀ ਸਾਰੇ ਮਾਨਸੇ ਦੇ ਹੀ ਬਣਿਆ ਫਿਰਦਾ ਸੀ।
ਮਾਨਸਾ ਦੀ,
ਉਹ ਜਦੋਂ ਮੰਨ ਕੇ ਚੱਲੋ ਕੋਈ ਗੱਲ ਚੱਲਦੀ ਸੀ, ਅਗਲਾ ਕਹਿੰਦਾ ਵੀ ਅਸੀਂ ਮਾਨਸਾ ਵਾਲੇ ਹੁੰਨੇ ਆ, ਉਹਨੇ ਮਾਨਸਾ ਮਸ਼ਹੂਰ ਕਰਤਾ ਸੀ ਨਾ ਵਿਚਾਰੇ ਨੇ।
ਮਾਨਸਾ ਵਾਲੇ ਨੇ, ਹਾਂ ਬਿਲਕੁਲ ਜੀ, ਬਿਲਕੁਲ ਵੀਰੇ, ਹੁੰਦਾ ਹੀ ਆ।
ਐ ਚੱਕਰ ਸਾਨੂੰ ਵੀ ਹੁਣ ਉਵੇਂ ਸਿਸਟਮ ਲੱਗਦਾ ਵੀ ਜਦੋਂ ਸਾਨੂੰ ਕਹਿੰਦਾ ਪਸ਼ੂਆਂ ਦਾ, ਅਸੀਂ ਮੈਂ ਵੀ ਕਹਿ ਦਿੰਦਾ ਖੁਦ ਵੀ ਬਾਈ ਪਿੰਦੀ ਸਿੱਧੂ ਫਾਰਮ ਉਹ ਆਪਣੇ ਬਠਿੰਡੇ ਦਾ, ਪੰਜਾਬ ਦਾ, ਮੰਨ ਲਓ ਵੀ ਸਾਡਾ ਘਰ ਦਾ ਹੀ ਆ ਉਹ ਸਿਸਟਮ ਨਾ, ਮਾਣ ਹੋਣ ਲੱਗ ਜਾਂਦਾ ਹੈਗਾ, ਐ ਫਰਕ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇੱਕ ਗੱਲ ਬਾਈ, ਲਾਸਟ ਗੱਲ ਪੁੱਛਾਂ ਮੈਂ, ਤੁਹਾਡਾ ਟਾਈਮ ਬਹੁਤ ਕੀਮਤੀ ਹੈ, ਬਹੁਤ ਧੰਨਵਾਦ ਕਰਦੇ ਸੀ ਤੁਹਾਨੂੰ ਟਾਈਮ ਤੇ ਅਸੀਂ, ਠੀਕ ਹੈ।
ਹਾਂ, ਕੋਈ ਗੱਲ ਨਹੀਂ ਵੀਰੇ।
ਤੇ ਜਿਹੜੀ ਲਾਸਟ ਵਾਲੀ ਗੱਲ ਆ, ਮੰਨ ਕੇ ਚਲੋ ਜਿਹੜੀ ਮੈਡੀਕਲ ਲਾਈਨ ਤੁਸੀਂ ਵਰਤਦੇ ਹੋ, ਫਿਰ ਘਰੇ ਹੀ ਮੰਨ ਕੇ ਚਲੋ ਮੈਡੀਸਨ ਰੱਖਦੇ ਹੋ ਮਾੜੀ ਮੋਟੀ ਜਿਹੜੀ ਜ਼ਰੂਰਤ ਪੈਂਦੀ ਹੈ, ਤੁਸੀਂ ਕਿਹਾ ਵੀ ਕਿਵੇਂ ਜੀ?
ਹਾਂ, ਜਿਹੜੀ ਜ਼ਰੂਰਤ ਪੈਂਦੀ ਆ, ਹਾਂ, ਜ਼ਿਆਦਾ ਘਰੇ ਆ ਜਾਂ ਛੋਟੇ ਦਾ ਆਪਣੇ ਦਾ ਮੈਡੀਕਲ ਨਾ, ਆਪਣਾ ਆਪ ਦਾ ਮੈਡੀਕਲ ਹੀ ਆ।
ਠੀਕ ਹੈ ਜੀ।
ਉਹ ਛੋਟਾ ਭਾਈ ਡਾਕਟਰ ਆ, ਮਤਲਬ ਮੰਨ ਲਓ ਉਹਦਾ ਹੁਣ ਮੈਡੀਕਲ ਆ, ਜੇ ਕੁਦਰਤੀ ਪ੍ਰੋਬਲਮ ਹੋਵੇ ਉਹਨੂੰ ਫੋਨ ਮਾਰ ਦਿੰਦਾ ਮੰਮੀ ਵਰਗੇ, ਤੇ ਉਹ ਦਵਾਈ ਦੂਈ ਉੱਥੋਂ ਭੇਜ ਦਿੰਦਾ ਜੇ ਲੋੜ ਪਵੇ।
ਹਾਂਜੀ ਹਾਂਜੀ
ਪਹਿਲੀ ਗੱਲ ਲੋੜ ਹੀ ਨਹੀਂ ਪੈਂਦੀ ਬਈ ਮੱਝਾਂ ਦਾ, ਜਿਵੇਂ ਅੱਗੇ ਵੀ ਦੱਸਿਆ, 100 'ਚ ਇੱਕ ਵਾਰੀ ਲੋੜ ਪੈਂਦੀ ਆ।
ਹਾਂਜੀ
ਉਹ ਜੇ ਕੋਈ ਡਾਕਟਰ ਹੁੰਦਾ ਯਾਰ ਦੋਸਤ, ਵੱਧ ਤੋਂ ਵੱਧ ਕਿਤੇ ਬੁਖਾਰ ਹੋ ਜਾਂ ਮਾੜਾ ਮੋਟਾ ਕਿਤੇ ਇੰਨੀ ਕੀ ਪ੍ਰੋਬਲਮ ਹੁੰਦੀ ਉਹ ਡਾਕਟਰ ਦੇ ਇੰਨਾ ਕੁ ਟੀਕਾ ਨਾਲ ਉਹ ਬੈਗ ਵੀ ਹੁੰਦਾ।
ਹਾਂਜੀ। ਤੇ ਬਈ ਇੱਕ ਜੇ ਮੰਨ ਲਓ ਮੈਂ ਸੁਣਿਆ ਸੀ ਵੀ ਜਿਹੜੇ ਘਰੇ ਪਸ਼ੂ ਹੈ ਉਹਨਾਂ ਦੇ ਵਿੱਚ ਘੋੜੀਆਂ ਵੀ ਹੈ, ਤੇ ਘੋੜੀਆਂ ਵੀ ਰੱਖੀਆਂ।
ਹਾਂਜੀ ਹਾਂਜੀ, ਘੋੜੀਆਂ ਵੀ ਰੱਖੀਆਂ, ਉਹਨੂੰ ਸ਼ੌਂਕ ਘੋੜੀਆਂ ਦਾ ਜੀ ਡਾਕਟਰ ਨੂੰ।
ਅੱਛਾ, ਉਹ ਮੰਨ ਲਓ ਵੀ ਜਿਹੜੇ ਬਾਈ ਛੋਟਾ ਉਹਨੂੰ।
ਹਾਂਜੀ, ਉੱਥੇ 14-15 ਪਸ਼ੂ ਆ ਜੀ, ਉਹ ਘੋੜੀਆਂ ਨਾਲ 5-7 ਘੋੜੀਆਂ ਹੋਣਗੀਆਂ, 2 ਗਾਵਾਂ ਗੀਆਂ ਜੀ, ਤੇ 2-3 ਛੋਟੀਆਂ ਕੱਟੀਆਂ ਹੋਣਗੀਆਂ, 2 ਵੱਡੀਆਂ ਝੋਟੀਆਂ, 2 ਵੱਡੀਆਂ, ਮਤਲਬ ਇੱਕ ਝੋਟੀ ਸੂਪੀ, ਇੱਕ ਦੂਜੀ ਝੋਟੀ ਤੀਜੇ ਸੂਏ ਸੂਪੀ, ਇਸ ਤਰ੍ਹਾਂ ਸਾਰੇ ਪਸ਼ੂ 92 ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਸਾਰੇ 92 ਪਸ਼ੂ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ।
ਤੇ ਬਾਈ ਤੁਹਾਡੇ ਜਿਹੜਾ ਬੱਚਾ ਤੁਹਾਡਾ ਕਾਕਾ ਗਾ, ਉਹ ਵੀ ਫਿਰ ਪੂਰਾ ਮੰਨ ਕੇ ਚਲੋ ਵੀ ਮੋਹ ਪਿਆਰ ਰੱਖਦਾ ਪਸ਼ੂਆਂ ਨਾਲ, ਕਿਵੇਂ ਗਾ?
ਹਾਂਜੀ, ਨਹੀਂ ਹਜੇ ਛੋਟਾ ਹੈਗਾ ਥੋੜਾ ਜਿਹਾ ਉਹਨੂੰ, ਹਾਂ ਉਹ ਲੋਡ ਕਰਦਾ, ਉਹਨੂੰ ਦੁੱਧ ਤੇ ਡਿਊਟੀ ਉਸੇ ਦੀ ਹੈ ਤੜਕੇ ਹੱਥ ਨੇ, ਮਤਲਬ ਦੁੱਧ ਉਹੀ ਪਿਆਉਂਦਾ ਜੀ।
ਠੀਕ ਹੈ ਜੀ। ਵੀ ਮੰਨ ਲਓ ਵੀ ਉਹ ਪਸ਼ੂਆਂ ਦੇ ਵਿੱਚ ਆਉਂਦਾ ਤਾਂ ਹੁਣ ਉਹ ਮੰਨ ਲਓ ਵੀ ਜਿਵੇਂ
ਹਾਂ ਹਾਂ, ਜਮਾ ਹੱਥ ਨੇ ਹੁਣ ਦੁੱਧ ਉਹਨੂੰ ਮਿਲਦਾ ਪਤਾ, ਉਹਨੂੰ ਆਪ ਹੀ ਪਤਾ ਵੀ ਕਿਹੜੇ ਕੱਟਰੂ ਨੂੰ ਮੈਂ ਕਿਲੋ ਪਿਆਉਣਾ, ਕਿਹਨੂੰ ਅੱਧਾ ਕਿਲੋ, ਕਿਹਦਾ ਦੁੱਧ ਛਡਾਉਣਾਗਾ, ਉਹ ਆਪ ਹੀ ਚੁੰਗੜੀ ਨਾਲ ਪਿਆ ਕੇ ਜਾਂਦਾ।
ਬਈ ਆਪਣੇ ਚੈਨਲ ਦੇ ਪੁੱਤ ਪੰਜਾਬ ਦਾ ਵੀ, ਪੰਜਾਬ ਦਾ ਪੁੱਤ ਚੈਨਲ ਆਪਣਾ ਹਨਾ, ਇਹਦੇ ਰਾਹੀਂ ਤੁਸੀਂ ਮਾਧਿਅਮ ਰਾਹੀਂ ਵੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਨਵੇਂ ਮੁੰਡਿਆਂ ਨੂੰ, ਵੀ ਕੀ ਸੁਨੇਹਾ ਜੀ ਮੇਨ?
ਹਾਂਜੀ ਹਾਂਜੀ, ਮੇਰੇ ਤਾਂ ਇਹੀ ਸੁਨੇਹਾ ਜੀ ਵੀ ਦੇਖੋ ਨਵੀਂ ਪਨੀਰੀ ਤਾਂ ਹੁਣ ਸਮਝਦਾਰ ਹੋ ਗਈ ਆਪੇ, ਉਹ ਤਾਂ ਗਾਹਾਂ ਸਾਰਿਆਂ ਨਾਲ ਕਨੈਕਟ ਕਰਕੇ ਆਟੋਮੈਟਿਕ।
ਹਾਂਜੀ।
ਮਾਂ ਪਿਓ ਦਾ ਸਭ ਤੋਂ ਵੱਡਾ ਫਰਜ਼ ਬਣਦਾ ਵੀ ਤੁਸੀਂ ਕੁੜੀਆਂ ਘਰੇ ਬੇਟੀਆਂ ਆਪਣੀ ਜੰਮਦੀਆਂ, ਉਹ ਵੀ ਧੀਆਂ ਗੀਆਂ ਆਪਣੀਆਂ, ਬੇਟੇ ਆ ਜੰਮਦੇ ਆ, ਉਹਨਾਂ ਨੂੰ ਤੁਸੀਂ ਮਾਂ ਪਿਓ ਦਾ ਫਰਜ਼ ਬਣਦਾ ਹੁੰਦਾ।
ਉਹਨਾਂ ਨੂੰ। ਹਾਂਜੀ
ਜਿਵੇਂ ਅੱਗੇ ਬੁੜੀਆਂ ਸਿਖਾਉਂਦੀਆਂ ਸੀ ਨਾ ਕੰਮ, ਜੇ ਇਹਦੇ ਘਰੇ 2-4 ਮੱਝਾਂ ਵੀ ਆ, ਜੇ ਮਾਂ ਧਾਰ ਕੱਢਣ ਜਾਂਦੀ ਆ, ਉਹਦਾ ਹੱਕ ਬਣਦਾ ਉਹਦੀ ਧੀ ਨੂੰ ਲਿਜਾਣ ਦਾ, ਠੀਕ ਆ। ਜੇ ਕੋਈ ਮੁੰਡਾ, ਜੇ ਕੋਈ ਮਾਂ ਪਿਓ ਆ, ਠੀਕ ਆ, ਮੁੰਡਾ ਗਾ, ਉਹਨਾਂ ਦੇ ਘਰੇ ਧੀ ਹੈ ਨਹੀਂ ਤਾਂ ਮੁੰਡੇ ਨੂੰ ਪਸ਼ੂਆਂ 'ਚ ਜਾਣ ਦਾ ਹੱਕ ਬਣਦਾ ਤੜਕੇ ਹੱਥ ਨੇ। ਕੱਲ੍ਹ ਨੂੰ ਬੱਚੇ ਵਿਆਹੇ ਜਾਣਗੇ, ਦੇਖ ਕੁੜੀ ਨੇ ਵੀ ਆਪਾਂ ਵਿਆਹੁਣੀ ਹੁੰਦਾ ਵੀਰੇ, ਇੱਕ ਦਿਨ ਬਗਾਨੇ ਘਰੇ ਜਾਣਾ, ਤੇ ਜੇ ਬਗਾਨੇ ਘਰੇ ਆ ਮੁੰਡੇ ਨੂੰ ਕੱਲ੍ਹ ਨੂੰ ਸ਼ੌਂਕ ਪੈ ਗਿਆ, ਉਹਨੇ ਕਹਤਾ ਮੈਂ ਤਾਂ 10 ਮੱਝਾਂ ਰੱਖੂੰ, ਕੁੜੀ ਨੇ ਕਹਤਾ ਵੀਰੇ ਵੀ ਸਾਡੇ ਤਾਂ, ਮੈਂ ਤਾਂ ਮੇਰੇ ਮਾਂ ਪਿਓ ਨੇ ਆਖਿਆ ਮੈਂ ਤਾਂ ਗੋਹੇ ਕੋਲ ਦੀ ਨਹੀਂ ਲੰਘਦੀ, ਹੋ ਗਿਆ ਨਾ ਕੰਮ ਉਹਨਾਂ ਦਾ, ਸਾਰੀ ਉਮਰ ਲੜਾਈ ਹੈ, ਨਾ ਕੁੜੀ ਸੌਖੀ ਬਚੇ ਨਾ ਮੁੰਡਾ ਬਚੇ, ਮੁੜ ਕੇ ਚੱਕ ਲੋ ਚੱਕ ਲੋ ਹੋਈ ਜਾਂਦੇ ਆ, ਮਾਂ ਪਿਓ ਵੀ ਦੁਖੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਜਾਣਾ ਹੀ ਜੀ। ਹੂੰ ਹੂੰ। ਹਾਂਜੀ, ਦੁਖੀ ਹੈ, ਸਹੀ ਗੱਲ ਹੈ। ਹਾਂਜੀ,
ਇਹਦੇ ਨੂੰ ਐ ਹੁੰਦਾ ਭਾਵਾਂ ਦੀ ਪਰਮਾਤਮਾ ਕਰੂੰਗਾ, ਪਰਮਾਤਮਾ ਉਹਨਾਂ ਨੂੰ ਮੰਤਰੀ ਬਣਾਵੇ ਯਾਰ, ਉਹਨਾਂ ਨੂੰ ਬੜੇ ਬੜੇ ਅਫਸਰ ਬਣਾਵੇ, ਡਾਕਟਰ ਬਣਾਵੇ, ਇਹੋ ਜਿਹੇ ਕੰਮ ਦੀ ਲੋੜ ਵੀ ਨਾ ਪਵੇ।
ਇਹ ਕਈ ਪਰਿਵਾਰ, ਹਾਂਜੀ, ਅਪਸੈਟ ਹੋਏ ਪਏ ਜੀ। ਹਾਂਜੀ
ਪਰ ਬੱਚਾ ਜਿੰਨਾ ਟਾਈਮ ਭਾਵੇਂ ਪੜ੍ਹਦਾ, ਭਾਵੇਂ BA 'ਚ ਪੜ੍ਹਦਾ, ਹੱਕ ਬਣਦਾ ਮਾਂ ਪਿਓ ਦਾ ਵੀ ਧੀ ਆ ਭਾਵੇਂ ਪੁੱਤ ਹੈ, ਉਹਨੂੰ ਪਸ਼ੂਆਂ ਕੰਨੀ ਲਿਜਾਓ ਜਿਹੜਾ ਘਰ ਦੇ ਵਿੱਚ ਧੰਦਾ ਹੈ। ਘੋੜੀਆਂ ਵਾਲੇ ਬੰਦੇ ਘੋੜੀਆਂ ਕੰਨੀ ਗੇੜਾ ਮਰਵਾਓ, ਕੁੜੀਆਂ ਭਾਵੇਂ ਮੁੰਡੇ ਆ, ਜਿਹੜੇ ਬੰਦੇ ਮੈਸਾਂ ਵਾਲੇ ਮੈਸਾਂ 'ਚ ਗੇੜਾ ਮਰਵਾਓ, ਗਾਂਆਂ ਵਾਲੇ ਗਾਂਆਂ 'ਚ, ਬੱਕਰੀਆਂ ਵਾਲੇ ਬੱਕਰੀਆਂ 'ਚ। ਬੱਕਰੀਆਂ ਛੋਟੀਆਂ ਛੋਟੀਆਂ ਕੁੜੀਆਂ, ਜੇ ਆਪਾਂ ਹੁਣ ਦੇਖੀਏ ਆ ਪਟਿਆਲੇ ਕੰਨੀ ਤੇ ਮੋਹਾਲੀ ਕੰਨੀ ਸੌਰੀ, ਤੇ ਚੰਡੀਗੜ੍ਹ ਦੁੱਧ 300-300 ਰੁਪਏ ਨੂੰ ਸੇਲ ਹੁੰਦਾ, ਤੇ ਉਹਨਾਂ ਨੇ ਗੋਟ ਫਾਰਮ ਖੜਾ ਕੀਤਾ ਛੋਟੀਆਂ ਵਾਲਾ, ਜਿਹੜਾ ਦੁੱਧ 3-4 ਕਿਲੋ ਦਿੰਦੀਆਂ। ਤੇ ਉਹ ਕੁੜੀਆਂ ਦੀ ਸੋਚ ਦੇਖਣ ਵਾਲੇ, ਨਾਲੇ ਪੜ੍ਹਦੀਆਂ ਨਾਲੇ ਦੋਨੇ, ਉਹ ਬੰਦਾ ਕਹਿੰਦਾ ਸ਼ੁਕਰ ਆ ਮੇਰੇ ਕੁੜੀਆਂ ਹੀ ਆ, ਤੇ ਦੋਨੇ ਮਤਲਬ ਕੁੜੀਆਂ ਇੰਨਾ ਕੁ ਮਤਲਬ ਉਹਨਾਂ ਨੇ ਜੁਗਾੜ ਤਕੜਾ ਕਰ ਲਿਆ ਤਾਂ ਬ੍ਰਾਂਡ ਦੇ ਉੱਤੇ, ਤੇ ਲੋਕ ਉਹਨਾਂ ਤੋਂ 100-100 200 ਗ੍ਰਾਮ ਘਿਓ ਲੈਣ ਆਉਂਦੇ ਆ ਵੀ ਅੱਜ ਭਾਈ ਸਾਡੇ ਬੰਦੇ ਦੇ ਸੈੱਲ ਡਾਊਨ ਆ, ਬੱਕਰੀ ਦਾ ਘਿਓ ਦੱਸਿਆ ਡਾਕਟਰ ਨੇ, ਉਹੀ ਲੈਣਾ। ਤੇ ਉਹ ਬੰਦਾ ਨੇ 300-300 ਰੁਪਏ ਦਾ ਲੀਟਰ ਵਿਕਦਾ। ਉਹਨਾਂ ਨੇ ਦੇਖੋ ਕੁੜੀਆਂ ਨੂੰ ਜੇ ਸਿਖਾਇਆ ਸੀ ਮਾਂ, ਉਹ ਕਹਿੰਦਾ ਮੈਂ ਲੈ ਕੇ ਆਉਂਦਾ ਸੀ ਬੱਚਿਆਂ ਨੂੰ, ਤਾਂ ਹੀ ਉਹਨਾਂ ਨੇ ਕੰਮ ਕਰ ਲਿਆ। ਤੇ ਜੇ ਕੁੜੀਆਂ ਨੂੰ ਬੱਕਰੀਆਂ ਦਾ ਪਤਾ ਹੀ ਨਹੀਂ ਸੀ ਤੇ ਉਹਨਾਂ ਨੇ ਵੜਨੇ ਨਹੀਂ ਸੀ ਆ ਕੇ ਕਹਿਣਗਾ ਮੀਂਗਣਾਂ ਦਾ ਮੁਸ਼ਕ ਮਾਰਦਾ। ਇਹ ਗੱਲ ਹੁੰਦਾ।
ਸਹੀ ਗੱਲ ਹੈ
ਤੇ ਅੱਜ ਉਹ ਕੁੜੀਆਂ ਮੈਨੂੰ ਲੱਗਦਾ ਉਹ ਬੱਚੀਆਂ ਛੋਟੀਆਂ, ਮੇਰੇ ਹਿਸਾਬ ਨਾਲ ਇੱਕ ਤਾਂ 13-14 ਸਾਲਾਂ ਦੀ ਹੋਊ, ਇੱਕ ਵੱਧ ਤੋਂ ਵੱਧ 15-16 ਸਾਲਾਂ ਦੀ ਹੋਊ, ਅਜੇ ਜਵਾਕੜੀਆਂ ਹੀ ਆ ਮਤਲਬ ਮੰਨ ਲਓ ਹੈ ਆਪਣੇ ਆਲਮ ਤੋਂ ਵੀ ਛੋਟੀਆਂ ਹੋ ਗਈਆਂ।
ਜੀ, ਮੈਂ ਸਮਝ ਗਈ ਜੀ ਗੱਲ।
ਤੇ ਉਹ ਇੰਨੀਆਂ ਪਿਆਰੀਆਂ ਲੱਗਦੀਆਂ ਕੁੜੀਆਂ ਹਨਾ, ਇੰਨੀਆਂ ਉਹਨਾਂ ਦੀਆਂ ਸਿਆਣੀਆਂ ਕੁੜੀਆਂ।
ਠੀਕ ਹੈ ਜੀ।
ਤੇ ਉਹ ਦੇਖੋ ਅੱਜ ਉਹ ਮਤਲਬ ਉੱਠ ਕੇ 65-70 ਬੱਕਰੀਆਂ, ਉਹ ਮੇਰੇ ਹਿਸਾਬ ਦੇ ਨਾਲ ਦੋਨੇ ਭੈਣੀ ਜ਼ਿੰਦਗੀ ਦੇ ਵਿੱਚ ਉਹ ਅੱਜ ਇੱਕ ਦਿਨ ਦੀ ਦਿਹਾੜੀ 7-8 ਹਜ਼ਾਰ ਰੁਪਏ ਪਾਉਂਦੀਆਂ ਹੋਣਗੀਆਂ ਕਮਾਈ। ਤਾਂ ਦੱਸੋ ਯਾਰ ਤੇ ਫਿਰ ਕਿੱਥੇ ਆ? ਤੇ ਜੇ ਉਹਨਾਂ ਨੂੰ ਨਾ ਛੱਡ ਦਿਓ ਕਿਵੇਂ ਕਮਾ ਲੈਂਦੀਆਂ? ਕੁੜੀ ਨੂੰ ਕੱਲਾ ਉਹ ਹੱਕ ਨਾ ਦਿਓ ਵੀ ਉਹਨੇ ਚੁੱਲ੍ਹੇ ਤੇ ਜਾਣਾ ਵੀ ਜਾਂ ਬਸ ਰੋਟੀ ਪਕਾਉਣ ਜਾਣਾ, ਵੀ ਉਹਨੂੰ ਵੀ ਹੱਕ ਬਣਦਾ। ਜਿਵੇਂ ਮੁੰਡਿਆਂ ਨੂੰ ਆਪਾਂ ਕੰਮ ਸਿਖਾਉਂਦੇ ਆ ਤੇ ਇਵੇਂ ਜੇਕਰ ਸਾਰੇ ਬੱਚਿਆਂ ਨੂੰ ਮੇਰੀ ਹੱਥ ਜੋੜ ਕੇ ਇਹੀ ਰਿਕੁਐਸਟ ਹੈ ਵੀ ਸਾਰੇ ਬੱਚਿਆਂ ਨੂੰ ਕੰਮ ਮਾੜਾ ਮੋਟਾ ਦੱਸਿਆ ਕਰੋ ਵੀ ਕੀ ਕੰਮ ਆਪਣਾ। ਹਾਂ ਠੀਕ ਹੈ ਜੀ ਬਾਈ,
ਚਲੋ ਬਾਈ ਜੀ, ਤੁਸੀਂ ਆਪਣੇ ਚੈਨਲ ਤੇ ਸਾਨੂੰ ਟਾਈਮ ਦਿੱਤਾ, ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ, ਜੀ ਆਇਆਂ ਨੂੰ ਜਿਹੜਾ ਇੱਥੇ ਪਹੁੰਚੇ ਆ। ਓਕੇ ਜੀ।
ਠੀਕ ਹੈ ਬਾਈ ਜੀ, ਮਿਹਰਬਾਨੀ ਜੀ।